ਸੁਖਬੀਰ ਸਿੰਘ ਬਾਦਲ ਦੇ ਦੁਬਾਰਾ ਪ੍ਰਧਾਨ ਬਣਨ ਦੇ ਘਟਨਾਕ੍ਰਮ ਨੂੰ ਮਲੂਕਾ ਪਰਿਵਾਰ ਕਿਵੇਂ ਦੇਖ ਰਿਹਾ ਹੈਗਾ?
ਮੈਂ ਤਾਂ ਉਸ ਨੂੰ ਦੇਖ ਹੀ ਨਹੀਂ ਰਹੀ, ਨਾ ਹੀ ਮੈਂ ਹੁਣ ਇਸ ਚੀਜ਼ ਨੂੰ ਇਸ ਲੈਵਲ ਦੀ ਕੋਈ ਗੱਲ ਸਮਝਦੀ ਹਾਂ ਕਿ ਮੈਂ ਉਸ ਨੂੰ ਦੇਖਾਂ।
ਕਹਿੰਦੇ ਬੀਜੇਪੀ ਪੰਜਾਬ ਤੋਂ ਬਾਹਰਲੇ ਗੁਰਧਾਮਾਂ ਤੇ ਕਬਜ਼ਾ ਕਰ ਚੁੱਕੀ ਹੈ, ਸ਼੍ਰੋਮਣੀ ਕਮੇਟੀ ਤੇ ਕਰਨਾ ਚਾਹੁੰਦੀ ਹੈ ਔਰ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੀ ਹੈ।
ਸੋ ਬੀਜੇਪੀ ਕਰਾ ਰਹੀ ਹੈ, ਇਸ ਚੀਜ਼ ਦਾ ਕਿੱਥੇ ਪ੍ਰੂਫ ਹੈ? ਕੋਈ ਪ੍ਰੂਫ ਹੈ ਉਹਨਾਂ ਕੋਲ?
ਸਿਕੰਦਰ ਸਿੰਘ ਮਲੂਕਾ ਸਾਹਿਬ ਹੁਣ ਬੀਜੇਪੀ ਜੁਆਇਨ ਕਰਨਾ ਚਾਹੁੰਦੇ ਨੇ ਜਾਂ ਅਕਾਲੀ ਦਲ 'ਚ ਵਾਪਸ ਜਾਣਾ ਚਾਹੁੰਦੇ ਨੇ? ਤੁਸੀਂ ਕਹਿੰਦੇ ਨਹੀਂ ਕਦੇ ਕਿ ਬੀਜੇਪੀ ਜੁਆਇਨ ਕਰ ਲਓ? ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜਾ ਤਰੀਕਾ ਹੈਗਾ, ਇਹ ਵੋਟ ਦੀ ਤਾਕਤ ਨੂੰ ਘੱਟ ਕਰ ਦੇਗਾ। ਲੀਡਰ ਜਿੰਨੀ ਵਾਰੀ ਲੋਕਾਂ ਦੇ ਵਿੱਚ ਜਾਂਦਾ, ਉਨੀ ਲੋਕਾਂ ਦੀ ਸੁਣਵਾਈ ਹੁੰਦੀ, ਲੋਕ ਉਨੇ ਮੁੱਦੇ ਲੈ ਕੇ ਜਾਂਦੇ, ਲੋਕਾਂ ਨੂੰ ਪਤਾ ਹੁੰਦਾ ਇਹ ਸਾਨੂੰ ਵੋਟ ਮੰਗਣ ਆਇਆ, ਸਾਡੇ ਹਲਕੇ ਦੇ ਕੰਮ ਜੇ ਇਹਨੂੰ ਅਸੀਂ ਕਵਾਂਗੇ ਤੇ ਸਾਡੀ ਸੁਣਵਾਈ ਜ਼ਿਆਦਾ ਹੋਏਗੀ। ਬਹੁਤ ਸਾਰੇ ਸੂਬਿਆਂ ਦੇ ਵਿੱਚ ਇਸ ਸਮੇਂ ਇਹ ਆਰਗੂਮੈਂਟ ਵੀ ਹੈਗਾ ਵਾ ਕਿ ਨੈਸ਼ਨਲ ਪਾਰਟੀਆਂ ਰੀਜਨਲ ਪਾਰਟੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਔਰ ਰੀਜਨਲ ਪਾਰਟੀਆਂ ਜਿਹੜੀਆਂ ਨੇ ਉਹ ਮਜ਼ਬੂਤ ਹੋ ਰਹੀਆਂ ਨੇ।
ਇੱਕ ਰਾਸ਼ਟਰ ਇੱਕ ਚੋਣ ਹੋਣ ਨਾਲ ਉਹ ਥੱਲੇ ਨਹੀਂ ਜਾਊਗੀ, ਉਹ ਤਾਂ ਆਲਰੇਡੀ ਇੱਕ ਲੈਵਲ ਤੇ ਜਾ ਚੁੱਕੀ ਹੈ ਜਿੱਥੋਂ ਮੈਨੂੰ ਲੱਗਦਾ ਕਿ ਉਹਦਾ ਉੱਭਰਨਾ ਮੁਸ਼ਕਲ ਹੈ। ਇੱਕ ਰਾਸ਼ਟਰ ਇੱਕ ਚੋਣ ਦੇ ਨਾਮ ਨਾ ਲਾਉਣ ਉਸ ਨੂੰ, ਉਹ ਆਪਣਾ ਸੁਧਾਰ ਕਰਨ।
ਕਿ ਸੌ ਦਿਨਾਂ ਦੇ ਅੰਦਰ ਲੋਕਲ ਬਾਡੀਜ਼ ਦੀਆਂ ਚੋਣਾਂ ਕਰਾਈਆਂ ਜਾਣੀਆਂ, ਫਿਰ ਇਹ ਵਨ ਨੇਸ਼ਨ ਵਨ ਇਲੈਕਸ਼ਨ ਦਾ ਪੈਟਰਨ ਤਾਂ ਵੀ ਤੁਹਾਨੂੰ ਲੱਗਦਾ ਕਿ ਬ੍ਰੇਕ ਹੁੰਦਾ ਉਸ ਤਰ੍ਹਾਂ ਦੇ ਨਾਲ ਰਹਿੰਦਾ ਨਹੀਂ ਹੈ? ਦੇਸ਼ ਦੇ ਸਾਬਕਾ ਜਿਹੜੇ ਮੁੱਖ ਚੋਣ ਕਮਿਸ਼ਨਰ ਸੀਗੇ ਐਸ ਵਾਈ ਕੁਰੈਸ਼ੀ, ਉਹਨਾਂ ਦਾ ਇੱਕ ਬਿਆਨ ਆਇਆ ਸੀਗਾ ਉਸ ਸਮੇਂ ਕਿ ਇਹਦੇ ਨਾਲ ਚਾਲੀ ਲੱਖ ਵੱਧ ਈਵੀਐਮ ਤੇ ਵੀਵੀਪੈਟ ਮਸ਼ੀਨਾਂ ਲੱਗਣਗੀਆਂ ਔਰ ਦੂਸਰੀ ਚੀਜ਼ ਇਹਦੇ ਵਿੱਚ ਇਕਨੋਮਿਕਲ ਬੋਝ ਘਟੇਗਾ ਨਹੀਂ, ਵਧੇਗਾ। ਤੇ ਜਿਹੜੀਆਂ ਮਿਊਨਿਸਪਲ ਚੋਣਾਂ ਜਾਂ ਪੰਚਾਇਤ ਚੋਣਾਂ ਹੈਗੀਆਂ, ਜਿਹੜੀ ਸਟੇਟ ਲਿਸਟ ਦੇ ਵਿੱਚ ਸ਼ਾਮਲ ਹੈਗੀਆਂ, ਪੰਜਾਬ ਦੇ ਉਹ ਵੀ ਅਧਿਕਾਰ ਜਾਂਦੇ ਰਹਿਣਗੇ, ਉਹ ਸਾਰਾ ਅਮਲਾ ਫੈਲਾ ਜਾਂ ਢੰਗ ਤਰੀਕਾ ਵੀ ਸੈਂਟਰ ਦੇ ਅਧਿਕਾਰ ਖੇਤਰ ਦੇ ਵਿੱਚ ਚਲਾ ਜਾਏਗਾ। ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬ ਹੋਵੇ ਜਾਂ ਸਾਰੀਆਂ ਸਟੇਟਸ ਹੋਣ, ਉਹਨਾਂ ਦੇ ਵੀ ਇਹ ਅਧਿਕਾਰ ਘਟਦੇ ਨਹੀਂ, ਸੈਂਟਰਲ ਸਟਰਕਚਰ ਦੇ ਥੱਲੇ ਚਲੇ ਜਾਣਗੇ?
ਜਿਹੜਾ ਵੋਟ ਦਾ ਅਧਿਕਾਰ ਹੈ ਨਾ, ਮੈਂ ਇਹਨੂੰ ਨਾ ਸੈਂਟਰ ਸਰਕਾਰ ਦਾ ਅਧਿਕਾਰ ਸਮਝਦੀ ਹਾਂ, ਨਾ ਸਟੇਟ ਅਧਿਕਾਰ ਸਰਕਾਰ ਦਾ ਅਧਿਕਾਰ ਸਮਝਦੀ ਹਾਂ। ਇਹ ਇੱਕ ਵੋਟਰ ਦਾ ਅਧਿਕਾਰ ਹੈ ਕਿ ਉਹਨੇ ਕਿਵੇਂ ਐਕਸਰਸਾਈਜ਼ ਕਰਨਾ ਹੈ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪਮਿਲ ਪਾਟੀਆ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਕੇਂਦਰ ਸਰਕਾਰ ਨੇ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਗਠਿਤ ਕੀਤੀ ਸੀ, ਜਿਸ ਨੇ ਇੱਕ ਰਿਪੋਰਟ ਦਿੱਤੀ ਕਿ ਦੇਸ਼ ਦੇ ਵਿੱਚ ਵਨ ਨੇਸ਼ਨ ਵਨ ਇਲੈਕਸ਼ਨ ਦੇ ਪ੍ਰਕਿਰਿਆ ਨੂੰ ਲਾਗੂ ਕੀਤਾ ਜਾਏ, ਇਸ ਨੂੰ ਅਪਣਾਇਆ ਜਾਣਾ ਚਾਹੀਦਾ ਹੈ, ਇੱਕ ਦੇਸ਼ ਇੱਕ ਚੋਣ ਹੋਵੇ। ਹਾਲਾਂਕਿ ਉਸ ਸਮੇਂ ਬਹੁਤ ਸਾਰੀਆਂ ਵਿਰੋਧੀ ਪਾਰਟੀਆਂ ਨੇ ਬੀਜੇਪੀ ਦੇ ਇਸ ਫੈਸਲੇ ਦਾ ਵਿਰੋਧ ਕੀਤਾ।
ਕਿ ਵਿਰੋਧੀ ਧਿਰਾਂ ਨੂੰ ਇਸ ਫੈਸਲੇ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ, ਇਹ ਵੋਟ ਦੀ ਸ਼ਕਤੀ ਨੂੰ ਘੱਟ ਕਰਨ ਵਾਲਾ ਫੈਸਲਾ ਹੈਗਾ। ਹਾਲਾਂਕਿ ਅਜੇ ਤੱਕ ਇਹ ਫੈਸਲਾ ਦੇਸ਼ ਦੇ ਵਿੱਚ ਲਾਗੂ ਨਹੀਂ ਹੋ ਪਾਇਆ, ਬਿੱਲ ਆ ਚੁੱਕਿਆ ਹੈ, ਪਰ ਹੁਣ ਬੀਜੇਪੀ ਨੇ ਪੰਜਾਬ ਦੇ ਵਿੱਚ ਵਨ ਨੇਸ਼ਨ ਵਨ ਇਲੈਕਸ਼ਨ ਦੀ ਪ੍ਰਕਿਰਿਆ ਨੂੰ ਲੋਕਾਂ ਨੂੰ ਸਮਝਾਉਣ ਦੇ ਲਈ ਇੱਕ ਕਮੇਟੀ ਗਠਿਤ ਕੀਤੀ ਸੀ, ਜਿਸ ਦੇ ਕਨਵੀਨਰ PARAMPAL KAUR ਤੇ ਐਸ ਐਸ ਚੰਨੀ ਨੂੰ ਬਣਾਇਆ ਗਿਆ। PARAMPAL KAUR ਕੋ ਕਨਵੀਨਰ ਬਣਾਏ ਗਏ ਸੀਗੇ ਇਸ ਕੈਂਪੇਨ ਦੇ। ਕਾਫੀ ਲੰਬੇ ਸਮੇਂ ਤੋਂ ਇਹ ਮੀਟਿੰਗਸ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ। ਜਾਣਕਾਰੀ ਹੈ ਕਿ ਹੁਣ ਤੱਕ ਸੱਤਰ ਤੋਂ ਵੱਧ ਮੀਟਿੰਗਸ ਪੰਜਾਬ ਦੇ ਵਿੱਚ ਕੀਤੀਆਂ ਜਾ ਚੁੱਕੀਆਂ ਨੇ ਇਸ ਕਮੇਟੀ ਦੇ ਵੱਲੋਂ। ਪੰਜਾਬ ਦੇ ਲੋਕ ਵਨ ਨੇਸ਼ਨ ਵਨ ਇਲੈਕਸ਼ਨ ਦੇ ਮੁੱਦੇ ਨੂੰ ਕਿੰਨਾ ਸਮਝ ਪਾਏ ਨੇ, ਕੀ ਉਸ ਤੇ ਆਪਣੀ ਰਾਏ ਬਣਾ ਪਾਏ ਨੇ, ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਐਕਸਕਲੂਸਿਵਲੀ ਜੁੜ ਰਹੇ ਨੇ PARAMPAL KAUR, retired I A S। PARAMPAL ਜੀ, ਬਹੁਤ ਬਹੁਤ ਸਵਾਗਤ ਹੈ Dainik Savera ਤੇ।
ਸਤਿ ਸ਼੍ਰੀ ਅਕਾਲ ਜੀ ਭਾਟੀਆ ਸਾਹਿਬ, ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ।
ਸਭ ਤੋਂ ਪਹਿਲਾਂ ਵਨ ਨੇਸ਼ਨ ਵਨ ਇਲੈਕਸ਼ਨ ਪੰਜਾਬ ਦੇ ਲੋਕਾਂ ਨੂੰ ਸਮਝਾਉਣ ਦੇ ਲਈ ਹੁਣ ਤੱਕ ਤੁਸੀਂ ਸੱਤਰ ਤੋਂ ਵੱਧ ਮੀਟਿੰਗਸ ਪੰਜਾਬ 'ਚ ਕਰ ਚੁੱਕੇ ਹੋ। ਪੰਜਾਬ ਕਿੱਦਾਂ ਰਿਸਪੌਂਡ ਕਰ ਰਿਹਾ ਹੈਗਾ ਇਸ ਨਵੇਂ ਫਾਰਮੂਲੇ ਨੂੰ? ਕਿਉਂਕਿ ਆਮ ਤੌਰ ਤੇ ਮੋਟੀ ਸਮਝ ਹੈਗੀ ਹੈ ਕਿ ਬੀਜੇਪੀ ਦੇ ਕਿਸੇ ਵੀ ਫੈਸਲੇ ਨੂੰ ਪੰਜਾਬ ਦੇ ਵਿੱਚ ਇੱਕ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ, ਇੱਕ ਸ਼ੜਯੰਤਰ ਦੀ ਨਿਗਾਹ ਨਾਲ ਦੇਖਿਆ ਜਾਂਦਾ, ਔਰ ਇਸ ਫੈਸਲੇ ਦਾ ਤਾਂ ਪਹਿਲਾਂ ਹੀ ਵਿਰੋਧੀ ਪਾਰਟੀਆਂ, ਕਾਂਗਰਸ ਜਾਂ ਆਮ ਆਦਮੀ ਪਾਰਟੀ ਜਾਂ ਹੋਰ ਵਿਰੋਧੀ ਪਾਰਟੀਆਂ ਬਹੁਤ ਵਿਰੋਧ ਕਰ ਚੁੱਕੀਆਂ ਨੇ।
ਦੇਖੋ, ਜਿਹੜਾ ਸਾਡਾ ਮਕਸਦ ਹੈ ਵੱਖ-ਵੱਖ ਮੀਟਿੰਗਸ ਕਰਨਾ, ਉਹ ਲੋਕਾਂ ਨੂੰ ਇਸ ਬਿੱਲ ਬਾਰੇ ਜਿਹੜਾ ਕਿ ਪਾਰਲੀਮੈਂਟ ਵਿੱਚ ਆਲਰੇਡੀ ਇੰਟਰੋਡਿਊਸਡ ਹੈ ਤੇ ਜਿਹੜਾ ਕਿ ਪਾਸ ਵੀ ਹੋ ਜਾਣਾ ਹੈ, ਕਿਉਂਕਿ ਸਿੰਪਲ ਮੈਜੋਰਿਟੀ ਨਾਲ ਇਹ ਬਿੱਲ ਪਾਸ ਕੀਤਾ ਜਾਣਾ। ਸੋ ਸਾਡਾ ਮਕਸਦ ਤਾਂ ਸਿਰਫ ਲੋਕਾਂ ਨੂੰ ਉਸ ਬਿੱਲ ਬਾਰੇ ਟੋਟਲੀ ਦੱਸਣਾ ਕਿ ਉਹਦੇ ਵਿੱਚ ਪ੍ਰੋਵੀਜ਼ਨਸ ਕੀ ਨੇ, ਤਾਂ ਕਿ ਲੋਕ ਉਹਨਾਂ ਚੀਜ਼ਾਂ ਨੂੰ ਸਮਝ ਪਾਉਣ। ਨਾਲ ਹੀ ਨਾਲ ਅਸੀਂ ਲੋਕਾਂ ਤੋਂ ਇਨਵਾਈਟ ਕਰਦੇ ਹਾਂ ਕਿ ਜੇਕਰ ਉਹਨਾਂ ਨੂੰ ਇਸ ਬਾਰੇ ਕੋਈ ਖਦਸ਼ੇ ਹੈ, ਕੋਈ ਸ਼ੰਕੇ ਹੈ ਕਿ ਇਸ ਬਿੱਲ ਦਾ ਕੀ ਨੁਕਸਾਨ ਹੋ ਸਕਦਾ ਜਾਂ ਇਸ ਬਿੱਲ ਨੂੰ ਲਾਗੂ ਕਰਨ ਦੇ ਵਿੱਚ, ਐਕਟ ਜਦੋਂ ਬਣ ਗਿਆ ਉਸ ਨੂੰ ਲਾਗੂ ਕਰਨ ਦੇ ਵਿੱਚ ਕੀ ਮੁਸ਼ਕਲਾਂ ਆਉਣਗੀਆਂ, ਉਹ ਅਸੀਂ ਲੋਕਾਂ ਦੇ ਸਵਾਲ ਲੈਂਦੇ ਹਾਂ, ਉਹਨਾਂ ਦੇ ਜਵਾਬ ਦਿੰਦੇ ਹਾਂ। ਸੋ ਅਸੀਂ ਤਾਂ ਲੋਕਾਂ ਦੇ ਵਿੱਚ ਇੱਕ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ ਵੀ ਇਹਦੇ ਵਿੱਚ ਹੈ ਕੀ, ਤਾਂ ਕਿ ਸਾਈਮਲਟੇਨੀਅਸਲੀ ਜਿਹੜਾ ਬਿੱਲ ਹੈਗਾ ਉਹ ਪਾਰਲੀਮੈਂਟ ਦੀ ਜੁਆਇੰਟ ਪਾਰਲੀਮੈਂਟਰੀ ਕਮੇਟੀ ਕੋਲੇ ਹੈ, ਉੱਥੇ ਚਰਚਾ ਹੋ ਰਹੀ ਹੈ, ਔਰ ਇਨ ਦਾ ਮੀਨ ਟਾਈਮ ਲੋਕਾਂ ਨੂੰ ਵੀ ਇਹ ਪਤਾ ਲੱਗ ਜੇ ਕਿ ਇਹ ਕਿਵੇਂ ਉਹਨਾਂ ਦੇ ਫਾਇਦੇ 'ਚ ਹੈਗਾ, ਜਿਹੜੀ ਇਹ ਪ੍ਰਪੋਜ਼ਲ ਹੈ ਉਹਦੇ ਕੀ ਫਾਇਦੇ ਨੇ, ਉਹ ਅਸੀਂ ਉਹਨਾਂ ਨੂੰ ਸਮਝਾ ਸਕੀਏ। ਸੋ ਅਸੀਂ ਇੱਕ ਸਮਝਾਉਣਾ, ਇੱਕ ਚਰਚਾ ਹੀ ਕਰ ਰਹੇ ਹਾਂ ਇਸ 'ਤੇ। ਕੋਈ ਐਸੀ ਗੱਲ ਨਹੀਂ ਹੈਗੀ ਕਿ ਵੀ ਅਸੀਂ ਕੋਈ ਉਸ ਬਾਰੇ ਲੋਕਾਂ ਨੂੰ ਕੁਝ ਗਲਤ ਜਾ ਕੇ ਦੱਸਦੇ ਹਾਂ। ਇੱਕ ਅਵੇਅਰਨੈਸ ਕਰਨਾ ਇੱਕ ਸਿੰਪਲ ਨਾਨ ਪੋਲੀਟੀਕਲ ਕੈਂਪੇਨ ਹੈ।
ਵੋਟਾਂ ਦੇ ਲਈ ਇੱਕ ਕੈਂਪੇਨ ਕੀਤੀ ਜਾਣੀ ਹੈ ਕਿ VOTING system change ਹੋਏ। ਤੁਸੀਂ ਇਹਨੂੰ ਕਹਿੰਦੇ ਹੋ ਕਿ ਨਾਨ ਪੋਲੀਟੀਕਲ ਕੈਂਪੇਨ ਹੈਗੀ ਹੈ। ਇੱਕ ਮੋਟੇ ਤੌਰ ਤੇ ਇਹ ਕਿਹਾ ਜਾਂਦਾ ਕਿ ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜਾ ਤਰੀਕਾ ਹੈਗਾ, ਇਹ ਵੋਟ ਦੀ ਤਾਕਤ ਨੂੰ ਘੱਟ ਕਰ ਦੇਗਾ। ਉਹ ਇਸ ਤਰ੍ਹਾਂ ਦੇ ਨਾਲ ਕਿ ਲੀਡਰ ਜਿੰਨੀ ਵਾਰੀ ਲੋਕਾਂ ਦੇ ਵਿੱਚ ਜਾਂਦਾ, ਉਨੀ ਲੋਕਾਂ ਦੀ ਸੁਣਵਾਈ ਹੁੰਦੀ, ਲੋਕ ਉਨੇ ਮੁੱਦੇ ਲੈ ਕੇ ਜਾਂਦੇ, ਲੋਕਾਂ ਨੂੰ ਪਤਾ ਹੁੰਦਾ ਇਹ ਸਾਨੂੰ ਵੋਟ ਮੰਗਣ ਆਇਆ, ਸਾਡੇ ਹਲਕੇ ਦੇ ਕੰਮ ਜੇ ਇਹਨੂੰ ਅਸੀਂ ਕਵਾਂਗੇ ਤੇ ਸਾਡੀ ਸੁਣਵਾਈ ਜ਼ਿਆਦਾ ਹੋਏਗੀ। ਤੁਹਾਨੂੰ ਨਹੀਂ ਲੱਗਦਾ ਕਿ ਜੇ ਇੱਕ ਵਾਰੀ ਹੀ ਇਲੈਕਸ਼ਨ ਹੋ ਗਿਆ, ਉਹ ਵੀ ਸੈਂਟਰ ਦੀ ਕਮਾਂਡ ਦੇ ਥੱਲੇ, ਤੇ ਖੇਤਰੀ ਮੁੱਦੇ ਕਿਤੇ ਘੁਲ ਜਾਣਗੇ, ਕਿਤੇ ਪਿੱਛੇ ਪੈ ਜਾਣਗੇ, ਧੁੰਦਲੇ ਪੈ ਜਾਣਗੇ, ਕਿਉਂਕਿ ਸੈਂਟਰ ਦੇ ਮੁੱਦੇ ਭਾਰੂ ਹੋ ਜਾਣਗੇ ਖੇਤਰੀ ਮੁੱਦਿਆਂ ਤੇ? ਇਹ ਸਿੰਪਲ ਜਿਹਾ ਡਰ ਹੈ ਲੋਕਾਂ ਦੇ ਵਿੱਚ।
ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਨਵੀਂ ਚੀਜ਼ ਹੈ। ਉੱਨੀ ਸੌ ਬਵੰਜਾ ਦੇ ਵਿੱਚ ਜਦੋਂ ਪਹਿਲੀ ਵਾਰੀ ਭਾਰਤ ਦੇ ਵਿੱਚ ਚੋਣ ਹੋਈ, ਇਹ ਉਦੋਂ ਵੀ ਇਕੱਠੀ ਹੋਈ ਸੀ। ਲੋਕ ਸਭਾ ਦੀਆਂ ਚੋਣਾਂ ਤੇ ਸਾਰੀ ਵਿਧਾਨ ਸਭਾ ਦੀਆਂ ਚੋਣਾਂ ਪੂਰੇ ਇੰਡੀਆ ਦੇ ਵਿੱਚ ਇਕੱਠੀਆਂ ਹੀ ਹੋਈਆਂ ਸੀ। ਫਿਰ ਉਸ ਤੋਂ ਬਾਅਦ ਤਿੰਨ ਇਲੈਕਸ਼ਨਾਂ ਹੋਰ ਹੋਈਆਂ, ਉਦੋਂ ਵੀ ਸਾਰੀਆਂ ਚੋਣਾਂ ਇਕੱਠੀਆਂ ਹੀ ਹੋਈਆਂ ਸੀਗੀਆਂ। ਇਹ ਪ੍ਰੋਬਲਮ ਐਮਰਜੈਂਸੀ ਕਰਕੇ, ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚ ਪਾਰਲੀਮੈਂਟਰੀ ਸੌਰੀ ਪ੍ਰੈਜ਼ੀਡੈਂਟ ਦਾ ਰੂਲ ਲੱਗਣ ਕਰਕੇ ਇਹ ਵੱਖੋ ਵੱਖਰੀਆਂ ਹੋ ਗਈਆਂ। ਸੋ ਆਪਾਂ ਹੁਣ ਇਹ ਜਿਹੜਾ ਸਿਲਸਿਲਾ ਟੁੱਟ ਗਿਆ, ਕਹਿ ਲਓ ਕਿ ਵੀ ਲੋਕ ਸਭਾ ਦੀਆਂ ਚੋਣਾਂ ਹੋਰ ਸਮੇਂ ਤੇ ਹੋ ਰਹੀਆਂ, ਵਿਧਾਨ ਸਭਾ ਦੀਆਂ ਚੋਣਾਂ ਹੋਰ ਸਮੇਂ ਤੇ ਹੋ ਰਹੀਆਂ, ਇਹ ਇੱਕ ਰੂਟੀਨ ਨਹੀਂ ਹੈਗਾ। ਇਹ ਕਿਸੇ ਚੀਜ਼ ਕਰਕੇ, ਐਮਰਜੈਂਸੀ ਕਰਕੇ ਜਾਂ ਪ੍ਰੈਜ਼ੀਡੈਂਟਸ ਰੂਲ ਲੱਗਣ ਕਰਕੇ, ਕੁਛ ਸਟੇਟਾਂ ਨਵੀਆਂ ਬਣਨ ਕਰਕੇ, ਕਈ ਕਾਰਨਾਂ ਕਰਕੇ ਵੱਖੋ ਵੱਖਰੀਆਂ ਹੋਈਆਂ ਚੋਣਾਂ। ਸੋ ਚੋਣਾਂ ਤਾਂ ਪਹਿਲਾਂ ਵੀ ਇਕੱਠੀਆਂ ਹੀ ਹੁੰਦੀਆਂ ਸੀ।
ਹੂੰ
ਅੱਜ ਵੀ ਇੰਡੀਆ ਦੇ ਵਿੱਚ ਚਾਰ ਸਟੇਟਾਂ ਅਜਿਹੀਆਂ ਹੈਗੀਆਂ ਜਿਹਦੇ ਵਿੱਚ ਅਰੁਣਾਚਲ ਪ੍ਰਦੇਸ਼ ਹੈ, ਆਂਧਰਾ ਪ੍ਰਦੇਸ਼ ਹੈ, ਸਿੱਕਮ ਹੈ, ਉੜੀਸਾ ਹੈ, ਜਿਨ੍ਹਾਂ ਦੀਆਂ ਚੋਣਾਂ ਅੱਜ ਵੀ ਲੋਕ ਸਭਾ ਦੀਆਂ ਚੋਣਾਂ ਦੇ ਨਾਲ ਹੁੰਦੀਆਂ। ਔਰ ਉਹ ਸਟੇਟਾਂ ਦੇ ਵਿੱਚ ਕੋਈ ਇਹੋ ਜਿਹੀ ਗੱਲ ਦੇਖਣ ਨੂੰ ਨਹੀਂ ਮਿਲੀ ਕਿ ਵੀ ਉਹਨਾਂ ਨੂੰ ਕੋਈ ਇਸ ਕਰਕੇ ਪ੍ਰੋਬਲਮ ਆ ਰਹੀ ਹੋਵੇ। ਬਲਕਿ ਉੜੀਸਾ ਦੇ ਵਿੱਚ ਇੱਕ ਉਹਨਾਂ ਦੀ ਰੀਜਨਲ ਪਾਰਟੀ ਹੈ ਬੀਜੂ ਜਨਤਾ ਦਲ, ਉਹ ਹੁਣ ਤੱਕ ਉਹ ਪਾਰਟੀ ਪਾਵਰ 'ਚ ਰਹੀ ਹੈ ਹਾਂ, ਬਾਵਜੂਦ ਇਸ ਦੇ ਕਿ ਉੱਨੀ ਸੌ ਬਵੰਜਾ ਤੋਂ ਲੈ ਕੇ ਉਹਨਾਂ ਦੀਆਂ ਚੋਣਾਂ ਲੋਕ ਸਭਾ ਦੀਆਂ ਚੋਣਾਂ ਦੇ ਨਾਲ ਹੀ ਹੁੰਦੀਆਂ।
ਨਵੀਨ ਪਟਨਾਇਕ ਦੀ।
ਸੋ ਕੋਈ ਐਸੀ ਪ੍ਰੋਬਲਮ ਉਹਨਾਂ ਸਟੇਟਾਂ ਦੇ ਵਿੱਚ ਦੇਖਣ ਨੂੰ ਨਹੀਂ ਮਿਲੀ ਕਿ ਵੀ ਉਹਨਾਂ ਦੇ ਮੁੱਦੇ ਦੱਬ ਗਏ ਜਾਂ ਉਹਨਾਂ ਦੀਆਂ ਰੀਜਨਲ ਪਾਰਟੀਆਂ ਮਰ ਗਈਆਂ। ਮੈਂ ਤਾਂ ਇਹ ਕਹਿੰਦੀ ਹਾਂ ਕਿ ਵੀ ਲੋਕਾਂ ਦੇ ਵਿੱਚ ਜਿਹੜਾ ਵਾਰ-ਵਾਰ ਚੋਣਾਂ ਹੋਣ ਨਾਲ ਇੱਕ ਐਂਥੂਸੀਐਜ਼ਮ ਵੀ ਘਟ ਰਿਹਾ ਚੋਣਾਂ ਪ੍ਰਤੀ। ਤੁਸੀਂ ਇਹ ਦੇਖੋ ਕਿ ਬਾਹਠ, ਤਰੇਹਠ, ਪਤਾ ਨਹੀਂ ਪੈਂਹਠ ਪਰਸੈਂਟ ਦੇ ਕਰੀਬ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪੋਲਿੰਗ ਪਰਸੈਂਟੇਜ ਨਿਕਲ ਕੇ ਆਈ ਹੈ, ਜਦੋਂ ਕਿ ਜੇ ਇਹ ਚੋਣਾਂ ਇਕੱਠੀਆਂ ਹੋਣ, ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਇਕੱਠੀਆਂ ਹੋਣ, ਤਾਂ ਵਿਧਾਨ ਸਭਾ ਦੇ ਵਿੱਚ ਹਮੇਸ਼ਾ ਲੋਕ ਸਭਾ ਨਾਲੋਂ ਵੱਧ ਪੋਲ ਪਰਸੈਂਟੇਜ ਹੁੰਦੀ ਹੈ। ਜੇ ਇਕੱਠੀਆਂ ਹੋ ਜਾਣ ਤਾਂ ਦੋਨਾਂ ਦੀ ਪੋਲ ਪਰਸੈਂਟੇਜ ਇੰਪਰੂਵ ਹੋ ਸਕਦੀ ਹੈ। ਸਵੀਡਨ ਦੇ ਵਿੱਚ ਸਤਾਸੀ ਪਰਸੈਂਟ ਤੱਕ ਪੋਲਿੰਗ ਪਰਸੈਂਟੇਜ ਨਿਕਲ ਕੇ ਆਉਂਦੀ ਹੈ ਜਦੋਂ ਉਹਨਾਂ ਦੀਆਂ ਨੈਸ਼ਨਲ ਤੇ ਰੀਜਨਲ ਚੋਣਾਂ ਇਕੱਠੀਆਂ ਹੁੰਦੀਆਂ। ਸੋ ਲੋਕਾਂ ਦੀ ਦਿਲਚਸਪੀ ਘਟਣਾ ਵੀ ਡੈਮੋਕ੍ਰੇਸੀ ਵਾਸਤੇ ਕੋਈ ਬਹੁਤੀ ਵਧੀਆ ਗੱਲ ਨਹੀਂ ਕਿ ਸਿਰਫ ਪੈਂਹਠ ਪਰਸੈਂਟ ਵੋਟ ਲੋਕ ਵੋਟ ਕਰ ਰਹੇ ਹੈ ਔਰ ਪੈਂਤੀ ਪਰਸੈਂਟ ਇਸ ਤੋਂ ਬਾਹਰ ਰਹਿ ਰਹੇ ਹੈ। ਇਹ ਵੀ ਕੋਈ ਡੈਮੋਕ੍ਰੇਸੀ ਵਾਸਤੇ ਕੋਈ ਬਹੁਤੀ ਵਧੀਆ ਚੀਜ਼ ਨਹੀਂ। ਅਸੀਂ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਲੋਕ ਵੋਟ ਕਰਨ, ਵਨ ਟਾਈਮ ਕਰਨ, ਆਪਦਾ ਸੋਚ ਸਮਝ ਕੇ। ਲੋਕ ਇੰਨੀ ਆਪਾਂ ਮਤਦਾਤਾ ਨੂੰ ਵੀ ਅੰਡਰ ਐਸਟੀਮੇਟ ਨਾ ਕਰੀਏ, ਉਹ ਸੋਚ ਸਕਦੇ ਆ ਕਿ ਕਿਸ ਨੂੰ ਵੋਟ ਪਾਉਣੀ ਹੈ। ਉੜੀਸਾ ਦੇ ਵਿੱਚ ਇਹ ਵੀ ਹੋਇਆ ਕਿ ਵੀ ਲੋਕਾਂ ਨੇ ਲੋਕ ਸਭਾ ਲਈ ਕਾਂਗਰਸ ਨੂੰ ਵੋਟ ਕੀਤਾ ਔਰ ਵਿਧਾਨ ਸਭਾ ਦੇ ਵਿੱਚ ਬੀਜੂ ਜਨਤਾ ਦਲ ਨੂੰ ਵੋਟ ਕੀਤਾ। ਸਿਮਿਲਰਲੀ ਇਹ ਵੀ ਹੋਇਆ ਕਿ ਉਹਨਾਂ ਨੇ ਲੋਕ ਸਭਾ ਲਈ ਬੀਜੇਪੀ ਨੂੰ ਚੁਣਿਆ ਔਰ ਵਿਧਾਨ ਸਭਾ ਲਈ ਬੀਜੂ ਜਨਤਾ ਦਲ ਨੂੰ ਚੁਣਿਆ। ਸੋ ਇਹ ਵੀ ਨਹੀਂ ਕਹਿ ਸਕਦੇ ਕਿ ਲੋਕ ਜਦੋਂ ਇੱਕ ਵੋ ਇੱਕੋ ਵਾਰੀ ਵੋਟ ਪਾਉਣ ਜਾਂਦੇ, ਇੱਕੋ ਪਾਰਟੀ ਨੂੰ ਵੋਟ ਕਰ ਦਿੰਦੇ ਆ, ਇਸ ਤਰ੍ਹਾਂ ਵੀ ਨਹੀਂ ਹੁੰਦਾ। ਸੋ ਮੇਰੇ ਖਿਆਲ ਦੇ ਵਿੱਚ ਤਾਂ ਇਹ ਸਾਰੇ ਜਿਹੜੇ ਖਦਸ਼ੇ ਹੈਗੇ ਆ, ਇਹ ਵੱਖੋ ਵੱਖਰੀਆਂ ਪਾਰਟੀਆਂ ਵੱਲੋਂ ਹੀ ਫੈਲਾਏ ਗਏ ਆ, ਅਦਰਵਾਈਜ਼ ਇਹਨਾਂ ਵਿੱਚ ਕੋਈ ਸੱਚਾਈ ਨਹੀਂ ਹੈਗੀ।
ਦੇਸ਼ ਦੀ ਬਹੁਤ ਸਾਰੀਆਂ ਬਹੁਤ ਸਾਰੇ ਸੂਬਿਆਂ ਦੇ ਵਿੱਚ ਇਸ ਸਮੇਂ ਇਹ ਆਰਗੂਮੈਂਟ ਵੀ ਹੈਗਾ ਵਾ ਕਿ ਨੈਸ਼ਨਲ ਪਾਰਟੀਆਂ ਰੀਜਨਲ ਪਾਰਟੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਔਰ ਰੀਜਨਲ ਪਾਰਟੀਆਂ ਜਿਹੜੀਆਂ ਨੇ ਉਹ ਮਜ਼ਬੂਤ ਹੋ ਰਹੀਆਂ ਨੇ ਲਗਾਤਾਰ ਸਮੇਂ ਦੇ ਨਾਲ। ਤੁਹਾਡੀ ਬੈਕਗ੍ਰਾਉਂਡ ਪਰਿਵਾਰਕ ਅਕਾਲੀ ਦਲ ਤੋਂ ਹੈ, ਜਿਹੜੀ ਰੀਜਨਲ ਪਾਰਟੀ ਹੈਗੀ ਹੈ, ਔਰ ਉਹਨਾਂ ਦਾ ਵੀ ਇਹੀ ਕਹਿਣਾ ਹੈਗਾ ਕਿ ਰੀਜਨਲ ਪਾਰਟੀਆਂ ਜਿਹੜੀਆਂ ਨੇ ਉਹ ਸਟਰੋਂਗ ਹੋਣੀਆਂ ਚਾਹੀਦੀਆਂ ਨੇ, ਰੀਜਨਲ ਪਾਰਟੀ ਰੀਜਨ ਦੀ ਗੱਲ ਜ਼ਿਆਦਾ ਕਰਦੀ ਹੈਗੀ ਹੈ। ਤੁਹਾਨੂੰ ਇਹ ਇਹ ਆਰਗੂਮੈਂਟ ਕਿਉਂ ਸਹੀ ਨਹੀਂ ਲੱਗਦਾ ਕਿ ਰੀਜਨਲ ਪਾਰਟੀ ਜੇ ਰੀਜਨਲ ਦੇ ਮੁੱਦਿਆਂ ਨੂੰ ਜ਼ਿਆਦਾ ਚੱਕਦੀ ਹੈ ਤੇ ਨੈਸ਼ਨਲ ਪਾਰਟੀ ਦੇ ਨੈਸ਼ਨਲ ਇੰਟਰਸਟ ਪਹਿਲੇ ਹੁੰਦੇ ਆ, ਤੇ ਇਹਦੇ ਇਹੀ ਡਰ ਰੀਜਨਲ ਪਾਰਟੀਆਂ ਨੂੰ ਹੈਗਾ ਕਿ ਇਹ ਸਾਨੂੰ ਦਬਾ ਦਬਾਉਣ ਦਾ ਇੱਕ ਤਰੀਕਾ ਹੈਗਾ ਸੈਂਟਰ ਦਾ ਕਿ ਸੈਂਟਰ ਦੇ ਇਸ਼ੂਜ਼ ਤੇ ਇਲੈਕਸ਼ਨ ਲੜੋ ਔਰ ਰੀਜਨਲ ਇਸ਼ੂਜ਼ ਥੱਲੇ ਹੀ ਰਹਿ ਜਾਣਗੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਐਗਜ਼ਾਮਪਲ ਦੇ ਚੁੱਕੀ ਹਾਂ ਕਿ ਰੀਜਨਲ ਪਾਰਟੀ ਉੜੀਸਾ ਦੇ ਵਿੱਚ ਨਹੀਂ ਮਰੀ, ਉਹਨਾਂ ਦੀ ਰੀਜਨਲ ਪਾਰਟੀ ਆਪਣੀਆਂ ਰੀਜਨਲ ਪਾਰਟੀਆਂ ਨਾਲੋਂ ਸਟਰੋਂਗ ਹੈ। ਬਲਕਿ ਜਿਹੜੀਆਂ ਪਾਰਟੀਆਂ ਦੀ ਤੁਸੀਂ ਹੁਣੇ ਗੱਲ ਕੀਤੀ ਹੈ, ਹਲੇ ਤੱਕ ਤਾਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਤੇ ਵਿਧਾਨ ਸਭਾ ਚੋਣਾਂ ਵੱਖੋ ਵੱਖਰੀਆਂ ਹੋ ਰਹੀਆਂ, ਉਸ ਦੇ ਬਾਵਜੂਦ ਉਹ ਰੀਜਨਲ ਪਾਰਟੀ ਜਿਸ ਦੀ ਤੁਸੀਂ ਹੁਣੇ ਗੱਲ ਕਰੀ ਹੈ, ਉਹ ਨੀਚੇ ਜਾ ਰਹੀ ਹੈ। ਸੋ ਇੱਕ ਰਾਸ਼ਟਰ ਇੱਕ ਚੋਣ ਹੋਣ ਨਾਲ ਉਹ ਥੱਲੇ ਨਹੀਂ ਜਾਊਗੀ, ਉਹ ਇਸ
ਹੂੰ ਕਿਸ ਤਰ੍ਹਾਂ?
ਉਹ ਤਾਂ ਆਲਰੇਡੀ ਇੱਕ ਲੈਵਲ ਤੇ ਜਾ ਚੁੱਕੀ ਹੈ ਜੇ ਜਿੱਥੋਂ ਮੈਨੂੰ ਲੱਗਦਾ ਕਿ ਉਹਦਾ ਉੱਭਰਨਾ ਮੁਸ਼ਕਲ ਹੈ। ਸੋ ਇੱਕ ਰਾਸ਼ਟਰ ਇੱਕ ਚੋਣ ਦੇ ਨਾਮ ਨਾ ਲਾਉਣ ਉਸ ਨੂੰ, ਉਹ ਆਪਣਾ ਸੁਧਾਰ ਕਰਨ ਕਿ ਵੀ ਉਹਨਾਂ ਤੋਂ ਕੀ ਕਮੀਆਂ ਰਹੀਆਂ, ਕਿਵੇਂ ਉਹ ਲੋਕਾਂ ਨੂੰ ਡਿਲੀਵਰ ਨਹੀਂ ਕਰ ਪਾਏ, ਕੀ ਉਹਨਾਂ ਦਾ ਲੋਕਾਂ ਨੂੰ ਏਜੰਡਾ ਉਹ ਦੇ ਰਹੇ ਸੀ ਔਰ ਉਸ ਤੇ ਪੂਰੇ ਉਤਰੇ ਆ ਜਾਂ ਨਹੀਂ ਉਤਰੇ। ਉਹਨਾਂ ਨੂੰ ਆਪਣੀ ਪੜਚੋਲ ਕਰਨੀ ਚਾਹੀਦੀ ਹੈ।
ਇਸ ਦਾ ਕੋਈ ਅਸਰ ਨਹੀਂ ਹੋਊਗਾ। ਮੈਂ ਇਸ ਚੀਜ਼ ਦੀ ਗਰੰਟੀ ਕਰ ਸਕਦੀ ਹਾਂ, ਕਿਉਂਕਿ ਇਸ ਦੀ ਐਗਜ਼ਾਮਪਲ ਆਪਣੇ ਕੋਲੇ ਆਲਰੇਡੀ ਹੈਗੀ ਹੈ ਕਿ ਰੀਜਨਲ ਪਾਰਟੀ ਇਕੱਠੀਆਂ ਚੋਣਾਂ ਹੋਣ ਨਾਲ ਨਹੀਂ ਮਰਦੀ।
ਨਹੀਂ, ਇੱਕ ਹੁਣ ਇਹ ਵੀ ਇਸ ਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ ਕਿ ਜਿਹੜੀ ਵਨ ਨੇਸ਼ਨ ਵਨ ਇਲੈਕਸ਼ਨ ਦਾ ਫਾਰਮੂਲਾ ਹੈਗਾ, ਪਰ ਉਸ ਦੇ ਵਿੱਚ ਇੱਕ ਇਹ ਵੀ ਤਜਵੀਜ਼ ਹੈ ਕਿ ਸੌ ਦਿਨਾਂ ਦੇ ਅੰਦਰ ਲੋਕਲ ਬਾਡੀਜ਼ ਦੀਆਂ ਚੋਣਾਂ ਕਰਾਈਆਂ ਜਾਣੀਆਂ। ਫਿਰ ਇਹ ਵਨ ਨੇਸ਼ਨ ਵਨ ਇਲੈਕਸ਼ਨ ਦਾ ਪੈਟਰਨ ਤਾਂ ਵੀ ਤੁਹਾਨੂੰ ਲੱਗਦਾ ਕਿ ਬ੍ਰੇਕ ਹੁੰਦਾ, ਉਸ ਤਰ੍ਹਾਂ ਦੇ ਨਾਲ ਰਹਿੰਦਾ ਨਹੀਂ ਹੈ? ਔਰ ਲੋਕਲ ਬਾਡੀਜ਼ ਦੀਆਂ ਚੋਣਾਂ ਵੱਖਰੇ ਕਰਾਉਣਾ ਵੀ ਤੇ ਇੱਕ ਦੂਸਰੀ ਪੂਰੇ ਦੇਸ਼ ਭਰ ਦੀ ਵੱਡੀ ਐਕਸਰਸਾਈਜ਼ ਹੈਗੀ ਹੈ, ਜਿਹਦੇ ਕਰਕੇ ਵੋਟਰ ਨੂੰ ਵੀ ਦਿੱਕਤ ਹੈਗੀ ਹੈ ਔਰ ਓਨਾ ਹੀ ਅਮਲਾ ਫੈਲਾ ਚਾਹੀਦਾ, ਲੌਜਿਸਟੀਕਲ ਸਪੋਰਟ।
ਜਿਹੜਾ ਪ੍ਰੈਜ਼ੈਂਟ ਬਿੱਲ ਹੈ, ਜਿਹੜਾ ਪ੍ਰੈਜ਼ੈਂਟ ਬਿੱਲ ਜਿਹੜਾ ਲੋਕ ਸਭਾ 'ਚ ਇੰਟਰੋਡਿਊਸ ਹੋਇਆ ਹੋਇਆ ਔਰ ਜਿਸ ਤੇ ਜੁਆਇੰਟ ਪਾਰਲੀਮੈਂਟਰੀ ਕਮੇਟੀ ਬੈਠੀ ਹੈ, ਉਹ ਸਿਰਫ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਬਾਰੇ ਹੈ। ਹਲੇ ਉਸ ਦਾ ਲੋਕਲ ਬਾਡੀਜ਼ ਦੀਆਂ ਚੋਣਾਂ ਨਾਲ ਕੋਈ ਲਿੰਕ ਨਹੀਂ ਹੈਗਾ। ਉਹ ਸਬਸੀਕੁਐਂਟਲੀ ਬਿੱਲ ਇੰਟਰੋਡਿਊਸ ਹੋਊਗਾ, ਉਹ ਬਾਅਦ ਦੀ ਗੱਲ ਹੈ। ਜਿੱਥੋਂ ਤੱਕ ਲੋਕ ਸਭਾ ਤੇ ਵਿਧਾਨ ਸਭਾ ਦਾ ਸਵਾਲ ਹੈ, ਇਹ ਚੋਣਾਂ ਇਕੱਠੀਆਂ ਹੋ ਸਕਦੀਆਂ ਕਿਉਂਕਿ ਪਹਿਲਾਂ ਵੀ ਹੁੰਦੀਆਂ ਰਹੀਆਂ। ਜਿਹੜਾ ਤੁਸੀਂ ਦੂਜੀ ਗੱਲ ਕਰਦੇ ਹੋ ਕਿ ਸੌ ਦਿਨਾਂ ਦੇ ਅੰਦਰ ਅੰਦਰ, ਉਹਦਾ ਮਕਸਦ ਦੇਖੋ, ਲੋਕ ਸਭਾ ਤੇ ਵਿਧਾਨ, ਜਦੋਂ ਆਪਾਂ ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਕਰਦੇ ਹਾਂ, ਉਦੋਂ ਆਪਾਂ ਸਿਰਫ ਇਕੱਠੀਆਂ ਚੋਣਾਂ ਕਰਾ ਕੇ ਕੋਈ ਪੈਸਾ ਬਚਾਉਣ ਦੀ ਹੀ ਗੱਲ ਨਹੀਂ ਕਰਦੇ। ਆਪਾਂ ਇਹ ਵੀ ਗੱਲ ਕਰਦੇ ਹਾਂ ਵੀ ਸਾਰੀਆਂ ਚੋਣਾਂ ਹੋ ਜਾਣ ਔਰ ਉਸ ਤੋਂ ਬਾਅਦ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਤਾਲਮੇਲ ਨਾਲ ਕੰਮ ਕਰ ਸਕਣ, ਸੈਂਟਰ ਗਵਰਨਮੈਂਟ ਨੂੰ ਸਟੇਟ ਗਵਰਨਮੈਂਟ ਸੈਂਟਰ ਦਾ ਏਜੰਡਾ ਸਮਝ ਸਕੇ, ਆਪਸ ਦੇ ਵਿੱਚ ਇੱਕ ਕਹਿ ਲਓ ਕਿ ਮਿਊਚੁਅਲ ਅੰਡਰਸਟੈਂਡਿੰਗ ਬਣੇ, ਤਾਲਮੇਲ ਬਣੇ ਔਰ ਉਹ ਸਾਰਾ ਤਾਲਮੇਲ ਥੱਲੇ ਤੱਕ ਬਣੇ, ਤਾਂ ਕਿ ਸਾਰਿਆਂ ਨੇ ਜਦੋਂ ਪੰਜ ਸਾਲ ਰਹਿਣਾ ਹੋਊਗਾ ਇਕੱਠਿਆਂ, ਤਾਂ ਉਸ ਨਾਲ ਇੱਕ ਵਧੀਆ ਤਾਲਮੇਲ ਬਣ ਸਕਦਾ ਔਰ ਮਤਲਬ ਜੋ ਏਜੰਡੇ ਹੈਗੇ ਆ ਉਹ ਇਕੱਠੇ ਰਲ ਮਿਲ ਕੇ ਬੈਠ ਕੇ ਸਾਰੀਆਂ ਗੱਲਾਂ ਦੇ ਹੱਲ ਕੱਢੇ ਜਾ ਸਕਦੇ ਆ। ਸੋ ਇਹ ਏਜੰਡਾ ਹੈ, ਅਦਰਵਾਈਜ਼ ਕੋਈ ਸਿਰਫ ਪੈਸਾ ਬਚਾਉਣਾ ਨਹੀਂ ਹੈਗਾ। ਇਹ ਮੈਂ ਸਮਝਦੀ ਹਾਂ ਕਿ ਜਦੋਂ ਸੌ ਦਿਨ ਬਾਅਦ ਚੋਣਾਂ ਲੋਕਲ ਬਾਡੀਜ਼ ਦੀਆਂ ਹੋਣਗੀਆਂ ਤਾਂ ਉਸ ਤੇ ਵੱਖਰਾ ਖਰਚਾ ਆਊਗਾ।
ਹੂੰ
ਹਾਂ, ਵੋਟਰ ਸੂਚੀਆਂ ਸੇਮ ਹੋ ਸਕਦੀਆਂ। ਹੁਣ ਲੋਕਲ ਬਾਡੀਜ਼ ਦੀਆਂ ਚੋਣਾਂ ਦੀਆਂ ਵੋਟਰ ਸੂਚੀਆਂ ਅਲੱਗ ਨੇ, ਦੂਜੀਆਂ ਦੀਆਂ ਵੋਟਰ ਸੂਚੀਆਂ ਅਲੱਗ ਨੇ, ਉਹਨਾਂ ਦੀ ਸੁਧਾਈ ਵੱਖਰੀ ਹੁੰਦੀ ਹੈ, ਉਹਨਾਂ ਦੀ ਸੁਧਾਈ ਵੱਖਰੀ ਹੁੰਦੀ ਹੈ, ਉਹ ਸੇਮ ਹੋ ਜਾਊਗਾ। ਪਰ ਇਹ ਵੀ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਪ੍ਰੈਜ਼ੈਂਟ ਬਿੱਲ ਹੈ, ਜਿਹਦੇ ਲਈ ਅਸੀਂ ਕੈਂਪੇਨ ਕਰ ਰਹੇ ਹਾਂ, ਉਹਦਾ ਲੋਕਲ ਬਾਡੀਜ਼ ਨਾਲ ਕੋਈ ਲਿੰਕ ਨਹੀਂ ਹੈ।
ਪਰ ਇਹ ਇੱਕ ਪ੍ਰੋਵੀਜ਼ਨ ਹੈਗੀ, ਲੋਕਲ ਬਾਡੀਜ਼ ਦੀਆਂ ਚੋਣਾਂ ਤਾਂ ਫਿਰ ਬਾਅਦ ਵਿੱਚ ਹੀ ਹੋਣਗੀਆਂ, ਪ੍ਰੈਜ਼ੈਂਟ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਅਲੱਗ ਗੱਲ ਹੈਗੀ ਹੈ। ਬੀਜੇਪੀ ਦਾ ਇਹ ਤਰਕ ਹੈਗਾ ਕਿ ਇਹਦੇ ਨਾਲ ਇੱਕੋ ਵਾਰੀ ਵੋਟਾਂ ਹੋਣ ਦੇ ਨਾਲ ਜਿਹੜਾ ਇਕਨੋਮਿਕਲ ਬੋਝ ਵੀ ਘਟੇਗਾ ਔਰ ਲੋਕਾਂ ਨੂੰ ਬਾਰ-ਬਾਰ ਵੋਟ ਪਾਉਣ ਵੀ ਨਹੀਂ ਜਾਣਾ ਪਏਗਾ।
ਜਿਹੜੇ ਦੇਸ਼ ਦੇ ਸਾਬਕਾ ਜਿਹੜੇ ਮੁੱਖ ਚੋਣ ਕਮਿਸ਼ਨਰ ਸੀਗੇ ਐਸ ਵਾਈ ਕੁਰੈਸ਼ੀ, ਉਹਨਾਂ ਦਾ ਇੱਕ ਬਿਆਨ ਆਇਆ ਸੀਗਾ ਉਸ ਸਮੇਂ ਕਿ ਇਹਦੇ ਨਾਲ ਚਾਲੀ ਲੱਖ ਵੱਧ ਈ ਵੀ ਐਮ ਤੇ ਵੀਵੀਪੈਟ ਮਸ਼ੀਨਾਂ ਲੱਗਣਗੀਆਂ ਔਰ ਦੂਸਰੀ ਚੀਜ਼ ਇਹਦੇ ਵਿੱਚ ਇਕਨੋਮਿਕਲ ਬੋਝ ਘਟੇਗਾ ਨਹੀਂ, ਵਧੇਗਾ। ਔਰ ਤੀਸਰੀ, ਜੇ ਲੋਕਲ ਬਾਡੀ ਦੀਆਂ ਚੋਣਾਂ ਦੇ ਲਈ ਲੋਕੀ ਵੋਟ ਕਰਨ ਜਾਣਗੇ ਤੇ ਲੌਜਿਸਟੀਕਲ ਜਿਹੜੀ ਦਿੱਕਤਾਂ ਉਹ ਵੀ ਵਧਣਗੀਆਂ ਔਰ ਲੋਕਾਂ ਤੇ ਬੋਝ ਜਿਹੜਾ ਵਾ ਵੋਟ ਪਾਉਣ ਦਾ ਉਹ ਉਸੇ ਤਰ੍ਹਾਂ ਬਰਕਰਾਰ ਰਹੇਗਾ।
ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਪ੍ਰੈਜ਼ੈਂਟ ਬਿੱਲ ਜਿਹੜਾ ਪਾਰਲੀਮੈਂਟ ਦੇ ਵਿੱਚ ਹੈਗਾ, ਉਹਦਾ ਲੋਕਲ ਬਾਡੀਜ਼ ਦੀਆਂ ਚੋਣਾਂ ਨਾਲ ਕੋਈ ਸੰਬੰਧ ਨਹੀਂ। ਉਹ ਤਾਂ ਬਿੱਲ ਹਲੇ ਡਰਾਫਟ ਇੰਟਰੋਡਿਊਸ ਹੋਣਾ ਲੋਕ ਸਭਾ ਦੇ ਵਿੱਚ, ਉਹ ਇੱਕ ਅਲੱਗ ਹੈ। ਹਲੇ ਜਿਹੜੀ ਪ੍ਰਪੋਜ਼ਲ ਆ, ਉਹ ਸਿਰਫ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਬਾਰੇ ਹੀ ਹੈ, ਜਿਸ ਦੀ ਅਸੀਂ ਕੈਂਪੇਨ ਕਰ ਰਹੇ ਹਾਂ। ਜਿੱਥੋਂ ਤੱਕ ਈ ਵੀ ਐਮਸ ਦਾ ਸਵਾਲ ਹੈ, ਜੋ ਕੈਲਕੂਲੇਸ਼ਨ ਉਹਨਾਂ ਵੱਲੋਂ ਦੱਸੀ ਗਈ ਹੈ, ਉਹ ਦਸ ਹਜ਼ਾਰ ਕਰੋੜ ਦੀ ਦੱਸੀ ਗਈ ਹੈ ਕਿ ਵੀ ਇੰਨੇ ਪੈਸੇ ਦੀਆਂ ਈ ਵੀ ਐਮ ਸਾਨੂੰ ਐਕਸਟਰਾ ਲੈਣੀਆਂ ਪੈਣਗੀਆਂ। ਇੱਕ ਈ ਵੀ ਐਮ ਜਿਹੜੀ ਹੈਗੀ ਆ, ਉਹਦੀ ਪੰਦਰਾਂ ਸਾਲ ਲਾਈਫ ਹੈ। ਪੰਦਰਾਂ ਸਾਲ ਲਾਈਫ ਦਾ ਮਤਲਬ ਕਿ ਵੀ ਤਿੰਨ ਚੋਣਾਂ ਇੱਕ ਈ ਵੀ ਐਮ ਕੱਢ ਸਕਦੀ ਹੈ।
ਕੱਢ ਸਕਦੇ ਹਾਂ।
ਜਦੋਂ ਕਿ ਸਿਰਫ ਤੇ ਸਿਰਫ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਸੀਗੀਆਂ, ਉਹਨਾਂ ਤੇ ਜਿਹੜਾ ਆਫੀਸ਼ੀਅਲ ਫਿਗਰਸ ਆਈਆਂ, ਉਹ ਹੈਗੀਆਂ ਇੱਕ ਲੱਖ ਪੈਂਤੀ ਹਜ਼ਾਰ ਕਰੋੜ ਦੀਆਂ ਕੱਲੀ ਲੋਕ ਸਭਾ ਤੇ। ਇੱਕ ਲੱਖ ਪੈਂਤੀ ਹਜ਼ਾਰ ਕਰੋੜ ਹੀ ਫਿਰ ਵੱਖੋ ਵੱਖਰੀਆਂ ਵਿਧਾਨ ਸਭਾਵਾਂ ਤੇ ਖਰਚ ਹੋਣਾ। ਸੋ ਜੇ ਆਪਾਂ ਇਕੱਠੀਆਂ ਕਰਾ ਦਿੰਨੇ ਆ ਤਾਂ ਆਪਾਂ ਲਗਭਗ ਇੰਨਾ ਪੈਸਾ ਬਚਾ ਰਹੇ ਹਾਂ, ਜਦੋਂ ਕਿ ਈ ਵੀ ਐਮਸ ਦਾ ਖਰਚਾ ਸਿਰਫ ਦਸ ਹਜ਼ਾਰ ਕਰੋੜ ਦਾ, ਉਹ ਵੀ ਤਿੰਨ ਇਲੈਕਸ਼ਨਾਂ ਦਾ। ਸੋ ਉਹ ਕੋਈ ਆਪਸ 'ਚ ਕੰਪੈਰੀਜ਼ਨ ਨਹੀਂ ਹੈਗਾ, ਉਹ ਤਾਂ ਖਾਮਖਾ ਦੀ ਇੱਕ ਗੱਲ ਹੈਗੀ ਹੈ। ਵਨ ਟਾਈਮ ਖਰਚਾ ਦਸ ਹਜ਼ਾਰ ਕਰੋੜ ਤੁਸੀਂ ਖਰਚ ਕਰਨਾ, ਪਰ ਤੁਸੀਂ ਇੱਕ ਲੱਖ ਪੈਂਤੀ ਹਜ਼ਾਰ ਲੋਕ ਸਭਾ ਤੇ ਖਰਚ ਕੀਤਾ, ਫਿਰ ਓਨਾ ਹੀ ਵਿਧਾਨ ਸਭਾ ਤੇ ਕੀਤਾ, ਉਹ ਤਾਂ ਖਰਚੇ ਆਪਸ 'ਚ ਕੰਪੇਅਰ ਹੀ ਨਹੀਂ ਕੀਤੇ ਜਾ ਸਕਦੇ। ਔਰ ਦੂਜੀ ਗੱਲ ਇਹ ਹੈਗੀ ਹੈ ਵੀ ਖਰਚਾ ਇਕੱਲਾ ਇਹ ਨਹੀਂ ਹੈਗਾ ਕਿ ਬਈ ਲੋਕ ਸਭਾ ਦੀਆਂ ਚੋਣਾਂ ਤੇ ਜਿਹੜਾ ਖਰਚਾ ਆ ਗਿਆ, ਵਿਧਾਨ ਸਭਾ ਦੀਆਂ ਚੋਣਾਂ ਤੇ ਖਰਚਾ ਆ ਗਿਆ, ਪਰ ਜਿਹੜੀ ਮੂਵਮੈਂਟ ਹੈ ਲੀਡਰਸ ਦੀ ਇੱਧਰੋਂ ਉੱਧਰ, ਜਿਹੜੀ ਮੂਵਮੈਂਟ ਹੈ, ਜਦੋਂ ਮੰਨ ਲਓ ਮਹਾਰਾਸ਼ਟਰ 'ਚ ਚੋਣਾਂ ਹੋਈਆਂ, ਦਿੱਲੀ 'ਚ ਚੋਣਾਂ ਹੋਈਆਂ, ਸਾਰੀ ਪੰਜਾਬ ਸਰਕਾਰ ਉੱਠ ਕੇ ਉੱਥੇ ਗਈ। ਕੇਂਦਰੀ ਮੰਤਰੀ ਵੀ ਸਾਡੇ ਉਹਨਾਂ ਸਟੇਟਾਂ ਦੇ ਵਿੱਚ ਜਾਂਦੇ ਆ। ਜੇ ਇੱਕੋ ਸਮੇਂ ਤੇ ਚੋਣ ਹੋਊਗੀ ਤਾਂ ਇੱਧਰੋਂ ਉੱਧਰ ਜਿਹੜੀ ਲੀਡਰਸ ਦੀ ਮੂਵਮੈਂਟ ਵੀ ਘਟਦੀ ਹੈ ਔਰ ਉਸ ਨਾਲ ਵੀ ਬਹੁਤ ਬਚਤ ਹੁੰਦੀ ਹੈ। ਔਰ ਉਸ ਨਾਲ ਇਕੱਲੀ ਪੈਸੇ ਦੀ ਬਚਤ ਹੀ ਨਹੀਂ, ਬਲਕਿ ਟਾਈਮ ਦੀ ਬਚਤ ਹੁੰਦੀ ਹੈ। ਪੰਜਾਬ ਸਰਕਾਰ ਦਿੱਲੀ ਦੀਆਂ ਚੋਣਾਂ ਵੇਲੇ ਤੁਸੀਂ ਵੀ ਦੇਖਿਆ ਹੋਣਾ, ਡੇਢ ਦੋ ਮਹੀਨੇ ਪੰਜਾਬ ਦੇ ਵਿੱਚ ਕੋਈ ਤੁਹਾਨੂੰ ਲੀਡਰ ਜਾਂ ਮੰਤਰੀ ਜਾਂ ਸੈਕਟਰੀਏਟ ਦੇ ਵਿੱਚ ਕੋਈ ਲੱਭਦਾ ਹੀ ਨਹੀਂ ਸੀ, ਕਿਉਂਕਿ ਸਾਰੇ ਉੱਥੇ ਕੰਪੇਨ ਤੇ ਗਏ ਹੋਏ ਸੀ। ਸੋ ਸਰਕਾਰ ਦਾ ਕੰਮ ਰੁਕਦਾ। ਆਪਾਂ ਸਰਕਾਰ ਨੂੰ ਪੰਜ ਸਾਲਾਂ ਲਈ ਚੁਣਦੇ ਹਾਂ। ਇੱਕ ਵਾਰੀ ਖਰਚਾ ਕਰਕੇ, ਮੰਨ ਲਓ ਇੱਕ ਲੱਖ ਪੈਂਤੀ ਹਜ਼ਾਰ ਕਰੋੜ ਦਾ ਖਰਚਾ ਕਰ ਲਿਆ, ਜਾਂ ਪੰਜਾਬ ਦੀਆਂ ਵਿਧਾਨ ਸਭਾ ਤੇ ਜਿੰਨਾ ਵੀ ਖਰਚਾ ਆਇਆ, ਮੈਂ ਉਹ ਫਿਗਰ ਤੁਹਾਨੂੰ ਇਸ ਟਾਈਮ ਨਹੀਂ ਦੇ ਸਕਦੀ, ਪਰ ਉਹ ਖਰਚਾ ਆਪਾਂ ਕਿਸ ਲਈ ਕੀਤਾ? ਕਿ ਸਰਕਾਰ ਸਾਡੇ ਲਈ ਪੰਜ ਸਾਲ ਕੰਮ ਕਰੂਗੀ।
ਪਰ ਪੰਜ ਸਾਲ ਦੀ ਬਜਾਏ ਜੇ ਸਰਕਾਰ ਸਿਰਫ ਤਿੰਨ ਸਾਲ ਹੀ ਕੰਮ ਕਰਦੀ ਹੈ ਤੇ ਦੋ ਸਾਲ ਉਹ ਇੱਧਰੋਂ ਉੱਧਰ, ਕਦੇ ਗੁਜਰਾਤ ਦੀਆਂ ਇਲੈਕਸ਼ਨਾਂ ਲੜਨ ਜਾਂਦੀ ਹੈ, ਕਦੇ ਮਹਾਰਾਸ਼ਟਰ ਦੀਆਂ ਇਲੈਕਸ਼ਨਾਂ ਲੜਨ ਜਾਂਦੀ ਹੈ, ਕਦੇ ਦਿੱਲੀ ਦੀਆਂ ਇਲੈਕਸ਼ਨਾਂ ਲੜਨ ਜਾਂਦੀ ਹੈ, ਤਾਂ ਉਹ ਦੋ ਸਾਲ ਸਰਕਾਰ ਨੇ ਜਿਹੜੇ ਵੇਸਟ ਕੀਤੇ, ਉਹਦੇ ਨਾਲ ਸਟੇਟ ਜਾਂ ਆਪਣੀ ਸਰਕਾਰ ਕਹਿ ਲਓ ਜਾਂ ਲੋਕਾਂ ਦੀ ਡਿਵੈਲਪਮੈਂਟ ਕਹਿ ਲਓ, ਕਿੰਨੀ ਪਿੱਛੇ ਪੈ ਜਾਂਦੀ ਹੈ। ਸੋ ਬਹੁਤ ਫਾਇਦੇ ਹੈਗੇ ਆ ਜਦੋਂ ਆਪਾਂ ਇੱਕੋ ਟਾਈਮ ਚੋਣ ਕਰਾਉਂਦੇ ਆ। ਈਵੀਐਮਸ ਦਾ ਖਰਚਾ ਉਸ ਦੇ ਮੁਕਾਬਲੇ ਕੁਝ ਵੀ ਨਹੀਂ ਹੈਗਾ।
ਪੰਜਾਬ ਦੇ ਵਿੱਚ, ਪੰਜਾਬ ਦੀ ਰਾਜਨੀਤੀ 'ਚ ਇਹ ਆਰਗੂਮੈਂਟ ਹਮੇਸ਼ਾ ਰਿਹਾ ਹੈਗਾ ਕਿ ਫੈਡਰਲ ਸਟਰਕਚਰ ਨੂੰ ਫੋਲੋ ਕੀਤਾ ਜਾਏ, ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ। ਹੁਣ ਦੇਸ਼ ਦੇ ਵਿੱਚ ਜੇਕਰ ਵਨ ਨੇਸ਼ਨ ਵਨ ਇਲੈਕਸ਼ਨ ਦੀ ਨੀਤੀ ਲਾਗੂ ਹੋਏਗੀ ਤੇ ਜਿਹੜੀਆਂ ਮਿਊਨਿਸਪਲ ਚੋਣਾਂ ਜਾਂ ਪੰਚਾਇਤ ਚੋਣਾਂ ਹੈਗੀਆਂ, ਜਿਹੜੀ ਸਟੇਟ ਲਿਸਟ ਦੇ ਵਿੱਚ ਸ਼ਾਮਲ ਹੈਗੀਆਂ, ਪੰਜਾਬ ਦੇ ਉਹ ਵੀ ਅਧਿਕਾਰ ਜਾਂਦੇ ਰਹਿਣਗੇ, ਉਹ ਸਾਰਾ ਅਮਲਾ ਫੈਲਾ ਜਾਂ ਢੰਗ ਤਰੀਕਾ ਵੀ ਸੈਂਟਰ ਦੇ ਅਧਿਕਾਰ ਖੇਤਰ ਦੇ ਵਿੱਚ ਚਲਾ ਜਾਏਗਾ। ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬ ਹੋਵੇ ਜਾਂ ਸਾਰੀਆਂ ਸਟੇਟਸ ਹੋਣ, ਉਹਨਾਂ ਦੇ ਵੀ ਇਹ ਅਧਿਕਾਰ ਘਟਦੇ ਨਹੀਂ, ਸੈਂਟਰਲ ਸਟਰਕਚਰ ਦੇ ਥੱਲੇ ਚਲੇ ਜਾਣਗੇ?
ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸਣਾ ਚਾਹੁੰਦੀ ਹਾਂ ਵੀ ਜਿਹੜਾ ਪ੍ਰੈਜ਼ੈਂਟ ਬਿੱਲ ਹੈ ਸਿਰਫ ਲੋਕ ਸਭਾ ਤੇ ਵਿਧਾਨ ਸਭਾ ਬਾਰੇ ਹੈ।
ਨਹੀਂ, ਪ੍ਰੈਜ਼ੈਂਟ ਬਿੱਲ ਮੈਂ ਮੈਂ ਸਮਝਦਾ ਤੁਹਾਡੀ ਗੱਲ, ਹਾਂ ਹਾਂ, ਕਿਉਂਕਿ ਲੋਕਾਂ ਨੂੰ ਕਲੈਰਿਟੀ ਤੇ ਇਸ ਗੱਲ ਤੇ ਵੀ ਚਾਹੀਦੀ ਹੈ ਨਾ।
ਜਿਹੜਾ ਤੁਸੀਂ ਦੂਜੀ ਗੱਲ ਕਰਦੇ ਹੋ, ਜਿਹੜੀ ਤੁਸੀਂ ਜਿਹੜੀ ਜਿਹੜੀ ਤੁਸੀਂ ਲੋਕਲ ਬਾਡੀਜ਼ ਦੀਆਂ ਚੋਣਾਂ ਦੀ ਗੱਲ ਕਰਦੇ ਹੋ, ਉਹ ਬਿੱਲ ਹਾਂ ਪੰਚਾਇਤਸ ਵੀ ਨਾਲ, ਉਹ ਇਸ ਕਰਕੇ ਹੀ ਸੈਪਰੇਟ ਰੱਖਿਆ ਗਿਆ ਕਿਉਂਕਿ ਉਹਦੇ ਵਿੱਚ ਸਟੇਟਾਂ ਦੀ ਸਹਿਮਤੀ ਦੀ ਵੀ ਲੋੜ ਹੈ,
ਹਾਂ, ਪੰਚਾਇਤ ਵੀ ਨਾਲ, ਹਾਂ, ਸਟੇਟਸ ਨੂੰ ਅਮੈਂਡਮੈਂਟ ਕਰਨੀ ਪਏਗੀ ਆਪਣੇ,
ਅਮੈਂਡਮੈਂਟ ਕਰਨੀ ਪਊਗੀ। ਸੋ ਉਦੋਂ ਸਟੇਟਾਂ ਦੇ ਜੋ ਵੀ ਖਦਸ਼ੇ ਹੋਣਗੇ, ਉਹ ਕਿਵੇਂ ਉਹਨਾਂ ਨੂੰ ਅਮੈਂਡ ਕਰਦੀਆਂ, ਉਹਨਾਂ ਨੂੰ ਠੀਕ ਲੱਗਦਾ ਉਹ ਅਕੋਰਡਿੰਗਲੀ ਅਮੈਂਡ ਕਰ ਲੈਣਗੇ, ਨਹੀਂ ਠੀਕ ਲੱਗੂਗਾ ਉਹ ਸਰਕਾਰਾਂ ਅਕੋਰਡਿੰਗਲੀ ਕਰ ਲੈਣਗੀਆਂ। ਸੋ ਉਹ ਬਾਅਦ ਦੀ ਗੱਲ ਹੈ। ਫਿਲਹਾਲ ਇਹ ਜਿਹੜਾ
ਕਿਉਂਕਿ ਇਹ ਸਾਰੀਆਂ ਚੀਜ਼ਾਂ ਸਟੇਟ ਦੇ ਅਧਿਕਾਰ ਦੇ ਨਾਲ ਜੋੜ ਕੇ ਦੇਖੀਆਂ ਜਾਂਦੀਆਂ। ਸਵਾਲ ਇਸ ਲਈ ਹੈਗਾ, ਚਾਹੇ ਉਹ ਵਿਧਾਨ ਸਭਾ ਇਲੈਕਸ਼ਨਸ ਵੀ ਹੋਣ, ਸਟੇਟਸ ਵੀ ਉਹਨੂੰ ਆਪਣੇ ਅਧਿਕਾਰ ਦੇ ਨਾਲ ਜੋੜ ਕੇ ਦੇਖਦੀਆਂ ਨੇ।
ਜਿਹੜਾ ਵੋਟ ਦਾ ਅਧਿਕਾਰ ਹੈ ਨਾ, ਮੈਂ ਇਹਨੂੰ ਨਾ ਸੈਂਟਰ ਸਰਕਾਰ ਦਾ ਅਧਿਕਾਰ ਸਮਝਦੀ ਹਾਂ, ਨਾ ਸਟੇਟ ਅਧਿਕਾਰ ਸਰਕਾਰ ਦਾ ਅਧਿਕਾਰ ਸਮਝਦੀ ਹਾਂ। ਇਹ ਇੱਕ ਵੋਟਰ ਦਾ ਅਧਿਕਾਰ ਹੈ ਕਿ ਉਹਨੇ ਕਿਵੇਂ ਐਕਸਰਸਾਈਜ਼ ਕਰਨਾ ਹੈ। ਜਿੰਨਾ ਚਿਰ ਵੋਟਰ ਫ੍ਰੀ ਹੈ ਕਿ ਅੰਦਰ ਜਾ ਕੇ ਆਪਣਾ ਸੀਕ੍ਰੇਟ ਵੋਟ ਕਿਸੇ ਨੂੰ ਵੀ ਦੇ ਸਕਦਾ, ਓਨਾ ਚਿਰ ਉਹਦਾ ਕਿਸੇ ਦਾ ਕੋਈ ਅਧਿਕਾਰ ਮੈਂ ਨਹੀਂ ਸਮਝਦੀ ਵੀ ਖੋਇਆ ਗਿਆ, ਕਿਉਂਕਿ ਬੇਸਿਕਲੀ ਵੋਟਰ ਦਾ ਅਧਿਕਾਰ ਹੈ, ਜੇ ਉਹਨੂੰ ਠੀਕ ਤਰ੍ਹਾਂ ਵਰਤੋਂ ਕਰ ਪਾ ਰਿਹਾ ਤਾਂ ਸਾਰਾ ਕੁਝ ਠੀਕ ਹੈ। ਸੋ ਸੈਂਟਰ ਦਾ ਅਧਿਕਾਰ, ਸਟੇਟ ਦਾ ਅਧਿਕਾਰ, ਕਿਸੇ ਦਾ ਅਧਿਕਾਰ ਨਹੀਂ, ਵੋਟਾਂ ਸਿਰਫ ਵੋਟਰ ਦਾ ਅਧਿਕਾਰ ਹੈ।
ਹੂੰ ਅਸੀਂ ਹੁਣ ਸੈਂਟਰ ਤੋਂ ਸਟੇਟ ਦੀ ਪੋਲਿਟਿਕਸ ਦੇ ਵਿੱਚ ਵੀ ਆ ਜਾਂਦੇ ਹਾਂ। ਤੁਹਾਡੇ ਪਰਿਵਾਰ ਦੀ ਅਕਾਲੀ ਬੈਕਗ੍ਰਾਉਂਡ ਹੈਗੀ ਆ। ਅਕਾਲੀ ਦਲ ਇਸ ਸਮੇਂ ਦੋ ਧੜਿਆਂ ਦੇ ਵਿੱਚ ਵੰਡਿਆ ਹੋਇਆ ਖੜਾ ਹੈ। ਸੁਖਬੀਰ ਸਿੰਘ ਬਾਦਲ ਦੇ ਦੁਬਾਰਾ ਪ੍ਰਧਾਨ ਬਣਨ ਦੇ ਘਟਨਾਕ੍ਰਮ ਨੂੰ ਮਲੂਕਾ ਪਰਿਵਾਰ ਕਿਵੇਂ ਦੇਖ ਰਿਹਾ ਹੈਗਾ?
ਮੈਂ ਤਾਂ ਉਸ ਨੂੰ ਦੇਖ ਹੀ ਨਹੀਂ ਰਹੀ, ਨਾ ਹੀ ਮੈਂ ਹੁਣ ਇਸ ਚੀਜ਼ ਨੂੰ ਇਸ ਲੈਵਲ ਦੀ ਕੋਈ ਗੱਲ ਸਮਝਦੀ ਹਾਂ ਕਿ ਮੈਂ ਉਸ ਨੂੰ ਦੇਖਾਂ ਵੀ ਕੌਣ ਪ੍ਰਧਾਨ ਬਣ ਗਿਆ, ਕੌਣ ਪ੍ਰਧਾਨ ਨਹੀਂ ਬਣ ਗਿਆ। ਸੋ ਬਾਕੀ ਤੁਸੀਂ ਸਾਰੀਆਂ ਗੱਲਾਂ ਬਾਤਾਂ ਤੁਸੀਂ ਵੀ ਮੀਡੀਆ ਤੇ ਪੜ੍ਹ ਲਈਆਂ ਹੋਣੀਆਂ ਵੀ ਪ੍ਰਧਾਨ ਕਿਵੇਂ ਬਣਿਆ, ਕਿਵੇਂ ਨਹੀਂ ਬਣਿਆ।
ਮੈਂ ਇਸ ਲਈ ਪੁੱਛਿਆ ਤੁਸੀਂ ਕਿਵੇਂ ਦੇਖ ਰਹੇ ਹੋ?
ਮੈਂ ਉਹਨੂੰ ਦੇਖ ਹੀ ਨਹੀਂ ਰਹੀ, ਮੈਂ ਉਸ ਨੂੰ ਦੇਖ ਹੀ ਨਹੀਂ ਰਹੀ, ਮੈਂ ਉਸ ਨੂੰ ਇਗਨੋਰ ਕਰਕੇ ਹੀ ਚੱਲ ਰਹੀ ਹਾਂ, ਕਿਉਂਕਿ ਸਾਡਾ ਮੈਂ ਨਹੀਂ ਸਮਝਦੀ ਕਿ ਉਸ ਗੱਲ ਨਾਲ ਕੋਈ ਲਿੰਕ ਹੈਗਾ। ਬੀਜੇਪੀ ਦਾ ਉਸ ਚੀਜ਼ ਨਾਲ ਕੀ ਲਿੰਕ ਹੈ ਵੀ ਕਿਹੜੀ ਪਾਰਟੀ ਦਾ ਕੌਣ ਪ੍ਰਧਾਨ ਬਣਦਾ ਹੈ। ਬੀਜੇਪੀ ਦੀਆਂ ਆਪਣੀਆਂ ਪਾਲਿਸੀਆਂ ਅਸੀਂ ਲੋਕਾਂ ਚੋਂ ਲੈ ਕੇ ਜਾਣੀਆਂ, ਲੋਕਾਂ ਨੂੰ ਚੰਗੀਆਂ ਲੱਗਣਗੀਆਂ, ਲੋਕ ਉਹਨਾਂ ਨੂੰ ਅਪਣਾਉਣਗੇ, ਕਿਉਂਕਿ ਹੁਣ ਜੋ ਵੀਹ ਸੌ ਸੰਤਾਲੀ ਦੇ ਵਿੱਚ ਵਿਕਸਿਤ ਭਾਰਤ ਦਾ ਇੱਕ ਸੁਪਨਾ ਹੈ, ਬੀਜੇਪੀ ਉਸ ਵੱਲ ਹੌਲੀ ਹੌਲੀ ਵੱਧ ਰਹੀ ਹੈ।
ਪਰ ਪੰਜਾਬ ਦੀ ਮੇਨ ਰੀਜਨਲ ਪਾਰਟੀ ਨੂੰ ਇਗਨੋਰ ਕਰਕੇ ਵੀ ਤੁਸੀਂ ਚੱਲ ਨਹੀਂ ਨਾ ਸਕਦੇ, ਹੁਣ ਤੁਸੀਂ ਪੋਲਿਟਿਕਸ ਦੇ ਵਿੱਚ ਹੋ।
ਨਹੀਂ, ਮੇਨ ਰੀਜਨਲ ਪਾਰਟੀ ਤੋਂ ਤੁਹਾਡਾ ਕੀ ਮਤਲਬ ਹੈ? ਉਹੇ ਜਿਹੀਆਂ ਤਾਂ ਹੋਰ ਬੜੀਆਂ ਪਾਰਟੀਆਂ, ਬੜਾ ਕੁਛ ਇੱਥੇ ਆਲਰੇਡੀ ਫਿਰ ਰਿਹਾ। ਸੋ ਮੈਂ ਉਸ ਨੂੰ ਇਸ ਕਾਬਿਲ ਨਹੀਂ ਸਮਝਦੀ ਕਿ ਵੀ ਉਸ ਦਾ ਅਸੀਂ ਬਹੁਤ ਵੱਡਾ ਨੋਟਿਸ ਲਈਏ। ਪਾਰਟੀ ਚਲੋ ਹੈਗੀ ਹੈ, ਪਾਰਟੀ ਦਾ ਵੀ ਨੋਟਿਸ ਲਿਆ ਜਾ ਸਕਦਾ, ਪਰ ਪ੍ਰਧਾਨ ਕੌਣ ਬਣ ਗਿਆ ਉਸ ਦਾ ਨੋਟਿਸ ਅਸੀਂ ਲਈਏ, ਇਹ ਇਹ ਮੈਂ ਜ਼ਰੂਰੀ ਨਹੀਂ ਸਮਝਦੀ।
ਇਹ ਬੜੀ ਇੰਟਰਸਟਿੰਗ ਚੀਜ਼ ਹੈ। ਤੁਸੀਂ ਕਿਹਾ ਕਿ ਮੈਂ ਪ੍ਰਧਾਨ ਨੂੰ ਨੋਟਿਸ ਨਹੀਂ ਕੀਤਾ, ਅਕਾਲੀ ਦਲ ਦਾ ਪ੍ਰਧਾਨ ਕੌਣ ਬਣਿਆ ਜਾਂ ਪਾਰਟੀ ਦੇ ਬਾਰੇ।
ਨਹੀਂ, ਮੈਨੂੰ ਪਤਾ ਹੈ ਕੌਣ ਬਣਿਆ, ਬਟ ਉਹ ਮੈਟਰ ਨਹੀਂ ਕਰਦਾ।
ਹਾਂ, ਮੈਟਰ ਨਹੀਂ ਕਰਦਾ। ਮੇਰਾ ਕਹਿਣ ਦਾ ਮਤਲਬ ਉਹੀ ਹੈ ਕਿ ਤੁਸੀਂ ਕਹਿੰਦੇ ਹੋ ਕਿ ਮੈਂ ਇਗਨੋਰ ਕੀਤਾ ਕਿ ਅਕਾਲੀ ਦਲ ਦਾ ਪ੍ਰਧਾਨ ਕੌਣ ਬਣਿਆ, ਮੈਨੂੰ ਜ਼ਰੂਰਤ ਨਹੀਂ ਹੈ ਦੇਖਣ ਦੀ ਉਸ ਪਾਸੇ। ਪਰ ਜਦੋਂ ਸੁਖਬੀਰ ਬਾਦਲ ਅਕਾਲੀ ਦਲ ਦੇ ਪ੍ਰਧਾਨ ਬਣਦੇ ਹੈ ਤੇ ਉਹ ਤੁਹਾਡੀ ਪਾਰਟੀ ਬੀਜੇਪੀ ਦਾ ਜ਼ਿਕਰ ਕਰਦੇ, ਕਹਿੰਦੇ ਬੀਜੇਪੀ ਪੰਜਾਬ ਤੋਂ ਬਾਹਰਲੇ ਗੁਰਧਾਮਾਂ ਤੇ ਕਬਜ਼ਾ ਕਰ ਚੁੱਕੀ ਹੈ, ਸ਼੍ਰੋਮਣੀ ਕਮੇਟੀ ਤੇ ਕਰਨਾ ਚਾਹੁੰਦੀ ਹੈ ਔਰ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੀ ਹੈ। ਫਿਰ ਬੀਜੇਪੀ ਕਿਵੇਂ ਇਗਨੋਰ ਕਰਕੇ ਚੱਲ ਸਕਦੀ ਹੈ? ਨਾ ਤੁਸੀਂ ਚੱਲ ਬੀਜੇਪੀ ਚੱਲ ਸਕਦੀ ਹੈ, ਨਾ ਗੁਜ਼ਾਰਾ ਹੈਗਾ ਇਸ ਚੀਜ਼ ਦਾ, ਕਿਉਂਕਿ ਉਹ ਡਾਇਰੈਕਟ ਮੰਚ ਤੋਂ ਹੀ ਗੱਲ ਕਰਦੇ ਨੇ।
ਨਹੀਂ, ਕਿਹੜੇ ਗੁਰਧਾਮਾਂ ਤੇ ਕਬਜ਼ਾ ਕੀਤਾ? ਕਿਸੇ ਗੁਰਧਾਮਾਂ ਤੇ ਕਬਜ਼ਾ ਨਹੀਂ ਕੀਤਾ। ਮੈਨੂੰ ਨਹੀਂ ਪਤਾ ਕਿ ਐਸਜੀਪੀਸੀ ਤੇ ਕਬਜ਼ਾ ਉਹ ਕਿਸ ਬੇਸ ਤੇ ਕਹਿ ਰਹੇ ਹੈ ਵੀ ਬੀਜੇਪੀ ਕਰਨਾ ਚਾਹੁੰਦੀ ਹੈ। ਕਿਹੜਾ ਬੀਜੇਪੀ ਦਾ ਲੀਡਰ ਐਸਜੀਪੀਸੀ ਦੀਆਂ ਚੋਣਾਂ 'ਚ ਪਾਰਟੀਸਪੇਟ ਕਰ ਰਿਹਾ ਸੀ ਜਾਂ ਕੌਣ ਪ੍ਰਧਾਨਗੀ 'ਚ ਪਾਰਟੀਸਪੇਟ ਕਰ ਰਿਹਾ ਸੀ? ਉਹ ਕਿਵੇਂ ਬੀਜੇਪੀ ਨੂੰ ਕਹਿੰਦੇ ਆ ਵੀ ਬੀਜੇਪੀ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੀ ਹੈ? ਉਹਨਾਂ ਦੀ ਆਪਣੀ ਹੀ ਪਾਰਟੀ ਦੇ ਲੀਡਰ ਆਪਸ 'ਚ ਕੰਪੀਟ ਕਰ ਰਹੇ ਸੀ ਐਸਜੀਪੀਸੀ ਦਾ ਪ੍ਰਧਾਨ ਬਣਨ ਵਾਸਤੇ। ਜੇ ਹਰਿਆਣੇ ਦੇ ਵਿੱਚ ਵੱਖਰੀ ਗੁਰਦੁਆਰਾ ਕਮੇਟੀ ਬਣੀ ਹੈ, ਸ਼ਾਇਦ ਉਹ ਉਸ ਨੂੰ ਰੈਫਰ ਕਰ ਰਹੇ ਹੋਣਗੇ, ਪਰ ਹਰਿਆਣੇ ਦੀ ਜਿਹੜੀ ਕਮੇਟੀ ਹੈਗੀ ਹੈ ਉਹਦੇ ਵਿੱਚ ਵੀ ਤਾਂ ਅਗੇਨ ਹਰਿਆਣੇ ਦੇ ਸਿੱਖਾਂ ਨੇ ਹੀ ਉਹ ਕਮੇਟੀ ਚੁਣੀ ਹੈ। ਉਹਦੇ ਵਿੱਚ ਬੀਜੇਪੀ ਦਾ ਕੀ ਲੈਣ ਦੇਣਾ? ਬੀਜੇਪੀ ਦਾ ਕਬਜ਼ਾ ਕਿਵੇਂ ਹੋ ਗਿਆ? ਹਰਿਆਣੇ ਦੇ ਸਿੱਖਾਂ ਨੂੰ ਆਪਦੀ ਕਮੇਟੀ ਚੁਣਨ ਦਾ ਰਾਈਟ ਸੀਗਾ, ਉਹਨਾਂ ਨੇ ਐਕਸਰਸਾਈਜ਼ ਕਰ ਲਿਆ ਹੋਣਾ, ਪਰ ਸਾਡੇ ਨਾਲ ਉਸ ਦਾ ਕੋਈ ਲਿੰਕ ਨਹੀਂ ਹੈਗਾ। ਬੀਜੇਪੀ ਦਾ ਕਿਸ ਤਰ੍ਹਾਂ ਲਿੰਕ ਹੈ ਉਸ ਨਾਲ?
ਨਹੀਂ, ਉਹ ਤੇ ਕਹਿੰਦੇ ਨਾ ਕਿ ਬੀਜੇਪੀ ਕਰਵਾ ਰਹੀ ਹੈ। ਦਿੱਲੀ 'ਚ ਵੀ ਜਿਹੜੇ ਡੀਐਸਜੀਐਮਸੀ ਦੇ ਸਾਬਕਾ ਪ੍ਰਧਾਨ ਸੀ, ਉਹ ਬਾਅਦ 'ਚੋਂ ਬੀਜੇਪੀ ਜੁਆਇਨ ਕਰਕੇ ਰਾਜੌਰੀ ਗਾਰਡਨ ਤੋਂ ਐਮਐਲਏ ਬਣੇ, ਅੱਜ ਕੱਲ ਦਿੱਲੀ ਦੇ ਵਿੱਚ ਉਹ ਮਿਨਿਸਟਰ ਹੈਗੇ ਨੇ।
ਨਹੀਂ, ਕੋਈ ਕੋਈ
ਉਹਨਾਂ ਦਾ ਸੁਖਬੀਰ ਬਾਦਲ ਦਾ ਇਹ ਮਤਲਬ ਹੈਗਾ ਕਿ ਬੀਜੇਪੀ ਕਰਵਾ ਰਹੀ ਹੈ, ਪਿੱਛੇ ਬੈਠ ਕੇ ਬੰਦੇ ਪਲਾਂਟ ਕੀਤੇ ਗਏ ਨੇ।
ਨਹੀਂ, ਕਿਸੇ ਨੇ ਇਸ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਛੱਡ ਕੇ ਅਗਰ ਬੀਜੇਪੀ ਜੁਆਇਨ ਕਰ ਲਈ, ਉਹਨਾਂ ਦਾ ਇੰਡੀਵਿਜੂਅਲ ਫੈਸਲਾ ਹੈ, ਠੀਕ ਹੈ। ਉਹਦੇ ਵਿੱਚ ਬੀਜੇਪੀ ਨੇ ਕਿਸੇ ਨੂੰ ਕੋਈ ਫੋਰਸ ਕਰਿਆ ਹੋਵੇ, ਦਿੱਲੀ ਗੁਰਦੁਆਰਾ ਕਮੇਟੀ ਦਾ ਉਹਨਾਂ ਨਾਲ ਹੁਣ ਕੀ ਲਿੰਕ ਹੈ? ਉਹਨਾਂ ਨੇ ਉਹ ਕਮੇਟੀ ਛੱਡੀ, ਬੀਜੇਪੀ ਜੁਆਇਨ ਕਰ ਲਈ। ਸੋ ਬੀਜੇਪੀ ਕਰਾ ਰਹੀ ਹੈ, ਇਸ ਚੀਜ਼ ਦਾ ਕਿੱਥੇ ਪ੍ਰੂਫ ਹੈ? ਕੋਈ ਪ੍ਰੂਫ ਹੈ ਉਹਨਾਂ ਕੋਲ ਜਾਂ ਉਹ ਖਾਮਖਾਹ 'ਚ ਹੀ ਕਹਿ ਰਹੇ ਨੇ?
ਹੂੰ ਪਰ ਬੀਜੇਪੀ ਕਾਊਂਟਰ ਵੀ ਨਹੀਂ ਕਰਦੀ। ਬੀਜੇਪੀ ਬੀਜੇਪੀ ਫਿਲਹਾਲ ਸੌਫਟ ਨਜ਼ਰ ਆਂਦੀ ਹੈ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਾਂ ਅਕਾਲੀ ਦਲ ਦੇ ਉੱਤੇ, ਉੱਪਰੋਂ ਨਜ਼ਰ ਆਂਦੀ। ਮੈਂ ਕਹਿ ਰਿਹਾ ਸੁਖਬੀਰ ਬਾਦਲ ਤੇ ਕਹਿੰਦੇ ਬਹੁਤ ਕੁਝ ਕਰ ਰਹੇ ਅਕਾਲੀ ਦਲ ਨੂੰ ਤੋੜਨ ਦੇ ਲਈ, ਅਕਾਲੀ ਦਲ ਨੂੰ ਖਤਮ ਕਰਨ ਦੇ ਲਈ। ਫਿਰ ਇਹ ਨਜ਼ਰ ਕਿਉਂ ਆਂਦੀ ਹੈ ਇਸ ਤਰ੍ਹਾਂ ਦੇ ਨਾਲ ਕਿ ਹਰ ਬੀਜੇਪੀ ਦਾ ਲੀਡਰ ਕਹਿੰਦਾ ਸਾਨੂੰ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਕਹਿੰਦੇ ਕਰਾਈ ਸਾਰਾ ਕੁਝ ਬੀਜੇਪੀ ਰਹੀ ਹੈ?
ਨਹੀਂ, ਉਹ ਤਾਂ ਕਿਸੇ ਨੂੰ ਵੀ ਕਹਿ ਸਕਦੇ ਆ ਵੀ ਕਰਾ ਰਹੀ ਹੈ। ਅਗੇਨ ਮੈਂ ਕਹਿੰਦੀ ਆ ਵੀ ਵਾਕਈ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਗੱਲ ਨਾਲ। ਅਸੀਂ ਉਹਨਾਂ ਨੂੰ ਕੋਈ ਪ੍ਰਧਾਨਗੀ ਤੋਂ ਲਾਹਿਆ ਨਹੀਂ ਸੀ, ਅਸੀਂ ਉਹਨਾਂ ਨੂੰ ਪ੍ਰਧਾਨ ਬਣਾਇਆ ਨਹੀਂ, ਤਾਂ ਸਾਡਾ ਕੀ ਲੈਣਾ ਦੇਣਾ? ਮੈਂ ਤਾਂ ਵਾਕਈ ਕਹੂੰਗੀ ਵੀ ਅੱਜ ਵੀ ਕਹਿੰਦੀ ਆ ਕਿ ਵੀ ਸਾਡਾ ਕੀ ਲੈਣਾ ਦੇਣਾ। ਕਿਹੜਾ ਬੀਜੇਪੀ ਦਾ ਲੀਡਰ ਐਸਜੀਪੀਸੀ ਦੀ ਪ੍ਰਧਾਨਗੀ ਵਾਸਤੇ ਖੜਾ ਹੋਇਆ ਸੀ? ਸੋ ਕਿਵੇਂ ਉਹ ਸਾਨੂੰ ਕਹਿ ਰਹੇ ਆ? ਸਾਨੂੰ ਤਾਂ ਸਮਝ ਨਹੀਂ ਆਉਂਦੀ। ਜਾਂ ਉਹ because party ਇੰਨੀ ਨੀਚੇ ਚਲੀ ਗਈ, ਕਦੇ ਕਿਸੇ ਦਾ ਕਸੂਰ ਦੱਸੋ, ਕਦੇ ਕਿਸੇ ਦਾ ਕਸੂਰ ਦੱਸੋ, ਇਹ ਕੋਈ ਠੀਕ ਤਾਂ ਹੈ ਨਹੀਂ ਗੱਲ। ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਮੈਂ ਫੇਰ ਕਹਿੰਦੀ
ਹੂੰ ਤੁਹਾਡੀ ਸੈਂਟਰ ਦੇ ਬੀਜੇਪੀ ਦੇ ਲੀਡਰਸ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਕਿਸੇ ਸਮੇਂ ਵੀ, ਕਿਆ ਤੁਸੀਂ ਇਹ ਚੀਜ਼ ਉਹਨਾਂ ਨੂੰ ਕਿਵੇਂ ਦੱਸਦੇ ਜਾਂ ਨਰੇਟ ਕਰਦੇ ਹੋ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਜਾਂ ਸੁਖਬੀਰ ਬਾਦਲ ਹਰ ਮੰਚ ਤੋਂ ਇਹ ਗੱਲ ਕਹਿੰਦੇ ਨੇ ਕਿ ਜੋ ਕੁਝ ਅਕਾਲੀ ਦਲ ਦੇ ਨਾਲ ਹੋ ਰਿਹਾ ਉਹ ਬੀਜੇਪੀ ਕਰਵਾ ਰਹੀ ਹੈ, ਅਕਾਲੀ ਦਲ ਦਾ ਇੱਕ ਧੜਾ ਟੁੱਟ ਕੇ ਜੇ ਸਾਹਮਣੇ ਖੜਾ ਹੁੰਦਾ, ਜੇ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਹਦੇ ਲੀਡਰਾਂ ਨੂੰ ਵੀ ਇਹ ਕਿਹਾ ਜਾਂਦਾ ਕਿ ਇਹਨਾਂ ਦੇ ਪਿੱਛੇ ਬੀਜੇਪੀ ਹੈਗੀ ਹੈ। ਸੈਂਟਰ ਫਿਰ ਬੀਜੇਪੀ ਦੇ ਲੀਡਰ ਇਹਨਾਂ ਨੂੰ ਇਸ ਸਾਰੇ ਘਟਨਾਕ੍ਰਮ ਨੂੰ ਦੇਖ ਕਿਵੇਂ ਰਹੇ ਨੇ?
ਨਹੀਂ ਦੇਖ ਰਹੇ।
ਹੂੰ
ਮੈਂ ਕਹਿ ਰਹੀ ਹਾਂ ਵੀ ਅਸੀਂ ਤਾਂ ਦੇਖ ਹੀ ਨਹੀਂ ਰਹੇ ਉਸ ਚੀਜ਼ ਨੂੰ, ਅਸੀਂ ਤਾਂ ਦੇਖ ਰਹੇ ਹਾਂ ਜੋ ਹੋ ਰਿਹਾ। ਅਗਰ ਅਕਾਲ ਤਖਤ ਨੇ ਕੋਈ ਕਮੇਟੀ ਬਣਾਈ ਹੈ, ਉਹ ਭਰਤੀ ਕਰ ਰਹੀ ਹੈ, ਉਹ ਕਮੇਟੀ ਨੂੰ ਪਤਾ ਹੈ ਵੀ ਉਹਨਾਂ ਨੇ ਭਰਤੀ ਕਰਨਾ ਬਣਦਾ ਨਹੀਂ ਬਣਦਾ, ਉਹਨਾਂ ਨੇ ਦੇਖਣਾ। ਸਾਡਾ ਫੇਰ ਮੈਂ ਕਹਿੰਦੀ ਹਾਂ ਵੀ ਕੋਈ ਲੈਣਾ ਦੇਣਾ ਨਹੀਂ, ਨਾ ਹੀ ਇਸ ਬਾਰੇ ਕਦੇ ਡਿਸਕਸ਼ਨ ਹੋਈ ਹੈ।
ਆਖਰੀ ਇੱਕ ਦੋ ਸਵਾਲ ਹੈਗੇ। ਮਲੂਕਾ ਸਾਹਿਬ, ਸਿਕੰਦਰ ਸਿੰਘ ਮਲੂਕਾ ਸਾਹਿਬ ਹੁਣ ਬੀਜੇਪੀ ਜੁਆਇਨ ਕਰਨਾ ਚਾਹੁੰਦੇ ਨੇ ਜਾਂ ਅਕਾਲੀ ਦਲ 'ਚ ਵਾਪਸ ਜਾਣਾ ਚਾਹੁੰਦੇ ਨੇ? ਬੜੀਆਂ ਚਰਚਾਵਾਂ ਨਿਕਲ ਜਾਂਦੀਆਂ ਉਹਨਾਂ ਦੀਆਂ ਵੀ ਕਿ ਸ਼ਾਇਦ ਅਕਾਲੀ ਦਲ 'ਚ ਜਾ ਰਹੇ ਨੇ ਵਾਪਸ। ਤੁਸੀਂ ਇਨਸਿਸਟ ਨਹੀਂ ਕਰਦੇ ਜਾਂ ਗੱਲਬਾਤ ਨਹੀਂ ਕਰਦੇ ਮਲੂਕਾ ਸਾਹਿਬ ਨੂੰ ਕਿ ਬੀਜੇਪੀ ਜੁਆਇਨ ਕਰਨੀ ਚਾਹੀਦੀ ਹੈ ਜਾਂ ਕੀ ਕਰਨਾ ਚਾਹੀਦਾ?
ਨਹੀਂ, ਉਹ ਇਨਫ ਐਕਸਪੀਰੀਅੰਸਡ ਨੇ, ਬਹੁਤ ਲੰਬਾ ਸਮਾਂ ਸਿਆਸਤ ਉਹਨਾਂ ਨੂੰ ਕਰਦਿਆਂ ਨੂੰ ਹੋ ਗਈ, ਸਾਡੇ ਨਾਲੋਂ ਵੀ ਵੱਧ। ਅਕਾਲੀ ਦਲ ਦੇ ਵਿੱਚ ਉਹ ਨਹੀਂ ਗਏ ਵਾਪਸ, ਇਹ ਵੀ ਕਲੀਅਰ ਹੈ।
ਮੈਂ ਇਸ ਬਾਰੇ ਬਾਕੀ ਮੈਂ ਹੀ ਕਹੂੰਗੀ ਵੀ ਉਹਨਾਂ ਤੋਂ ਹੀ ਪੁੱਛਿਆ ਜਾਵੇ। ਸਾਡੇ ਨਾਲੋਂ ਵੱਧ
ਨਹੀਂ, ਮੈਂ ਤੇ ਕਿਹਾ ਤੁਸੀਂ ਕਹਿੰਦੇ ਨਹੀਂ ਕਦੇ ਕਿ ਬੀਜੇਪੀ ਜੁਆਇਨ ਕਰ ਲਓ, ਕਿਉਂਕਿ ਇਹ ਵੀ ਮੰਨਿਆ ਜਾਂਦਾ ਕਿ ਬੀਜੇਪੀ ਨੂੰ ਇੰਨੇ ਐਕਸਪੀਰੀਅੰਸਡ ਲੀਡਰ ਦੀ ਤੇ ਲੋੜ ਬੜੀ, ਉਹ ਤੇ ਲੱਭਦੇ ਫਿਰਦੇ ਪੰਜਾਬ 'ਚ।
ਹਾਂ, ਨਹੀਂ, ਕੋਈ ਗੱਲ ਨਹੀਂ, ਉਹਨਾਂ ਦਾ ਐਕਸਪੀਰੀਅੰਸ ਅਸੀਂ ਵਰਤ ਲਾਂਗੇ, ਅਸੀਂ ਉਹਨਾਂ ਤੋਂ ਰਾਏ ਮਸ਼ਵਰਾ ਲੈ ਲਿਆ ਕਰਾਂਗੇ ਬੀਜੇਪੀ ਜੇ ਸਾਨੂੰ ਕੋਈ ਵਧੀਆ ਉਹ ਰਾਏ ਦੇਣਗੇ ਤਾਂ। ਬਾਕੀ ਉਹਨਾਂ ਦੀ ਮਰਜ਼ੀ ਹੈ, ਉਹ ਮੈਂ ਇਸ ਬਾਰੇ
ਹੂੰ ਆਖਰੀ ਸਵਾਲ, ਤੁਸੀਂ ਹੁਣ ਲੋਕਾਂ ਨੂੰ ਮਿਲ ਰਹੇ ਹੋ, ਡਾਇਰੈਕਟ ਗੱਲਬਾਤ ਕਰ ਰਹੇ ਹੋ, ਚਾਹੇ ਵਨ ਨੇਸ਼ਨ ਵਨ ਇਲੈਕਸ਼ਨ ਦੇ ਲਈ ਵੀ ਕਰ ਰਹੇ ਹੋ, ਤੁਸੀਂ ਇਲੈਕਸ਼ਨ ਵੀ ਲੜ ਚੁੱਕੇ ਹੈਗੇ ਹੋ, ਤੁਹਾਡਾ ਐਨਾਲਿਸਿਸ ਕੀ ਕਹਿੰਦਾ ਹੈਗਾ, ਬੀਜੇਪੀ ਕੱਲਿਆਂ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਸਕਦੀ ਹੈ ਦੋ ਹਜ਼ਾਰ ਸਤਾਈ ਦਾ, ਜਾਂ ਤੁਹਾਨੂੰ ਲੱਗਦਾ ਕਿ ਕਿਤੇ ਹਮ ਖਿਆਲਾਂ ਦੇ ਨਾਲ ਅਲਾਈਅੰਸ ਕਰਨਾ ਚਾਹੀਦਾ? ਕਿਉਂਕਿ ਮੇਰੀ ਇੱਕ ਇੰਟਰਵਿਊ ਦੇ ਵਿੱਚ ਦਮਦਮੀ ਟਕਸਾਲ ਦੇ ਬੁਲਾਰਿਆਂ ਨੇ ਕਿਹਾ ਸੀਗਾ ਕਿ ਬੀਜੇਪੀ ਜੇ ਸਾਡੇ ਨਾਲ ਸਾਡੇ ਕੁਝ ਮੁੱਦਿਆਂ ਤੇ ਸਹਿਮਤ ਹੋਵੇ, ਬੰਦੀ ਸਿੱਖਾਂ ਦੇ ਜਾਂ ਕੁਝ ਕਿਸਾਨਾਂ ਦੇ, ਤੇ ਅਲਾਈਅੰਸ ਕੀਤਾ ਜਾ ਸਕਦਾ। ਦਮਦਮੀ ਟਕਸਾਲ ਦੇ ਨਾਲ ਇਸ ਸਮੇਂ ਬੀਜੇਪੀ ਦੇ ਰਿਲੇਸ਼ਨਸ ਵੀ ਬਹੁਤ ਬਿਹਤਰ ਨਜ਼ਰ ਆ ਰਹੇ ਨੇ।
ਨਹੀਂ, ਮੈਂ ਉਹਨਾਂ ਰਿਲੇਸ਼ਨਸ ਬਾਰੇ ਤਾਂ ਕੁਝ ਨਹੀਂ ਕਹਿ ਸਕਦੀ। ਉਹ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈ, ਕਿਉਂ ਦਿੱਤਾ ਹੈ, ਕਿਵੇਂ ਦਿੱਤਾ ਹੈ, ਉਹਨਾਂ ਨੂੰ ਪਤਾ ਹੋਊਗਾ ਜਿਨ੍ਹਾਂ ਨੇ ਇਹ ਬਿਆਨ ਦਿੱਤਾ। ਫਿਲਹਾਲ ਬੀਜੇਪੀ ਆਪਣੇ ਆਪ ਨੂੰ ਸਟਰੋਂਗ ਕਰ ਰਹੀ ਹੈ, ਅਸੀਂ ਆਪਣਾ ਸੰਗਠਨ ਬਣਾ ਰਹੇ ਹਾਂ, ਅਸੀਂ ਬੂਥ ਲੈਵਲ ਤੋਂ ਚੱਲ ਕੇ ਹਰ ਲੈਵਲ ਤੇ ਆਪਣੇ ਆਪ ਨੂੰ ਆਰਗੇਨਾਈਜੇਸ਼ਨਲ ਲੈਵਲ ਦੇ ਆਰਗੇਨਾਈਜੇਸ਼ਨ ਦੇ ਤੌਰ ਤੇ ਸਟਰੋਂਗ ਕਰ ਰਹੇ ਹਾਂ। ਸੋ ਫਿਲਹਾਲ ਤਾਂ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਅਸੀਂ ਕਿਸੇ ਨਾਲ ਅਲਾਇੰਸ ਕਰਨਾ ਹੈ ਜਾਂ ਕਰਨਾ ਵੀ ਹੈ ਜਾਂ ਨਹੀਂ ਕਰਨਾ ਜਾਂ ਕਿਸ ਨਾਲ ਕਰਨਾ ਹੈ। ਸੋ ਫਿਲਹਾਲ ਬੀਜੇਪੀ ਆਪਣੇ ਆਪ ਨੂੰ ਸਟਰੈਂਥਨ ਕਰਨ ਦੇ ਵਿੱਚ ਲੱਗੀ ਹੋਈ ਹੈ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ, ਬਹੁਤ ਸ਼ੁਕਰੀਆ।
ਹਾਂਜੀ, ਧੰਨਵਾਦ ਜੀ, ਧੰਨਵਾਦ।
ਧੰਨਵਾਦ। ਸੋ ਇਹ ਸਨ PARAMPAL KAUR, ਜੋ ਵਨ ਨੇਸ਼ਨ ਵਨ ਇਲੈਕਸ਼ਨ ਦੇ ਮੁੱਦੇ ਦੇ ਉੱਤੇ ਲੋਕਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ, ਮੀਟਿੰਗਸ ਕਰ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜਾ ਡਿਸੀਜਨ ਹੈਗਾ ਕੇਂਦਰ ਦਾ, ਲੋਕਾਂ ਦੇ ਹੱਕ ਦੇ ਵਿੱਚ ਹੈਗਾ, ਪਰ ਆਨਲਾਈਨ ਮੀਡੀਆ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਬਹੁਤ ਸਾਰਾ ਕ੍ਰਿਟਿਸਿਜ਼ਮ ਹੈਗਾ ਵਨ ਨੇਸ਼ਨ ਵਨ ਇਲੈਕਸ਼ਨ ਦੀ ਤਜਵੀਜ਼ ਦਾ, ਪਰ ਲੋਕਾਂ ਨੇ ਆਖਰਕਾਰ ਫੈਸਲਾ ਕਰਨਾ ਹੈ ਕਿ ਉਹ ਇਸ ਪ੍ਰੋਸੈਸ ਨੂੰ ਪਸੰਦ ਕਰਦੇ ਨੇ ਜਾਂ ਅਪਣਾਉਂਦੇ ਜਾਂ ਨੇ ਜਾਂ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਫੈਡਰਲ ਸਟਰਕਚਰ ਨੂੰ ਜਾਂ ਸੂਬੇ ਦੇ ਵੱਧ ਅਧਿਕਾਰਾਂ ਨੂੰ ਲੈ ਕੇ ਇੱਕ ਵੱਖਰੇ ਕਿਸਮ ਦਾ ਆਰਗੂਮੈਂਟ ਪਿਛਲੇ ਲੰਬੇ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੇ ਲਈ ਬਣੇ ਰਹੋ Dainik Savera ਦੇ ਨਾਲ। ਫਿਲਹਾਲ ਦੇ ਲਈ ਧੰਨਵਾਦ।